ਕਿ ਭਗਵੰਤ ਮਾਨ ਹੋਣਾਂ ਨੇ ਹੁਣ ਪਿਛਲੇ 1 ਮਹੀਨੇ ਤੋਂ ਤਕਰੀਬਨ ਥੁੱਕ ਕੇ ਚੱਟਿਆ। ਜਿਹੜਾ ਪੰਜਾਬ ਦਾ ਹੈਲਥ ਦਾ ਸੈਟਅਪ ਹੈ, ਉਹ ਬਹੁਤ ਵਧੀਆ ਬਣਿਆ ਹੋਇਆ ਹੈ। ਉਹਦੇ 'ਚ ਕਮੀਆਂ ਸੀਗੀਆਂ ਕਾਫੀ ਸਾਰੀਆਂ, ਉਹਨਾਂ ਨੂੰ ਇੰਪਰੂਵ ਕਰਨ ਦੀ ਜ਼ਰੂਰਤ ਸੀ। ਲੇਕਿਨ ਬੇਅੰਤ ਸਿੰਘ ਜੀ, ਤੁਸੀਂ ਹੈਰਾਨ ਹੋਵੋਗੇ ਕਿ ਇਹਨਾਂ ਨੇ ਜਿਹੜਾ ਰਹਿੰਦ ਖੂੰਹਦ ਹੈ, ਉਹ ਵੀ ਖਤਮ ਕਰਤਾ। ਇਹਨਾਂ ਦੇ ਕੋਲ ਦਿਹਾੜੀ ਤੇ ਰੱਖੇ ਹੋਏ ਡਾਕਟਰ ਤੇ ਦਿਹਾੜੀ ਤੇ ਰੱਖਿਆ ਹੋਇਆ ਸਟਾਫ, ਬਹੁਤ ਸਾਰੀਆਂ ਸ਼ਿਕਾਇਤਾਂ ਤੇ ਬਹੁਤ ਸਾਰੇ ਥਾਵਾਂ ਤੇ ਫੜੇ ਗਏ, ਕਿਉਂਕਿ ਉਹ ਦਿਹਾੜੀ ਤੇ ਸੀਗੇ, ਉਹਨਾਂ ਨੂੰ ਇੱਕ ਮਰੀਜ਼ ਵੀ ਦੇਖਣ ਦੇ ਰੁਪਏ ਮਿਲਦੇ ਸੀਗੇ, ਇਸ ਕਰਕੇ ਉਹ ਕਾਗਜ਼ੀ ਮਰੀਜ਼ ਪਾਉਂਦੇ ਰਹੇ। ਪਹਿਲਾਂ ਕਰੋੜਾਂ ਰੁਪਏ ਬਣੇ ਹੋਏ ਹਸਪਤਾਲਾਂ ਦੇ ਉੱਤੇ ਪੋਚੇ ਫੇਰ ਕੇ ਲਗਾਏ। ਪਿਛਲੇ ਸਾਲ ਕਹਿੰਦੇ ਸੀ ਅਸੀਂ 45 ਲੱਖ ਮਰੀਜ਼ ਦੇਖ ਲਏ, ਤੇ ਇਸ ਵਾਰੀ ਤਾਂ ਕਰੋੜ ਤੋਂ ਜ਼ਿਆਦਾ ਦੱਸ ਰਹੇ ਆ। ਪਾਕਿਸਤਾਨ ਵਾਲੇ ਮਰੀਜ਼ ਵੀ ਇਹਨਾਂ ਕੋਲ ਆਉਂਦੇ ਆ। ਬੜੇ ਬੇਈਮਾਨ ਹੈਗੇ ਆ ਇਹਨਾਂ ਨੂੰ। ਮੈਂ ਅੱਜ ਇਹਨਾਂ ਨੂੰ ਇਕੱਲਾ ਸਿਰਫ ਇਹਨਾਂ ਨੇ ਆਪਣੇ ਹੀ ਅਰਬਾਂ ਰੁਪਏ ਜਿਹੜੇ ਹੈਗੇ ਆ ਮਿਸਯੂਜ਼ ਨਹੀਂ ਕੀਤੇ, ਇਹਨਾਂ ਨੇ ਜਿਹੜਾ ਪਹਿਲਾ ਸਰਕਾਰੀ ਫੰਡ ਸੀਗਾ ਉਹ ਵੀ ਮਿਸਯੂਜ਼ ਕੀਤਾ।
ਹਾਂ ਬਿਲਕੁਲ।
ਸੈਂਟਰ ਸਰਕਾਰਾਂ ਹੋਣ ਜਾਂ ਪੰਜਾਬ ਸਰਕਾਰਾਂ, ਕੋਈ ਵੀ ਹੋਣ, ਕਿਸੇ ਵੀ ਪਾਰਟੀ ਦੀਆਂ ਰਹੀਆਂ ਨੇ, ਪੰਜਾਬ ਦੇ ਪ੍ਰਤੀ ਇਹ ਸੁਹਿਰਦ ਨਹੀਂ ਰਹੇ।
ਹਾਂਜੀ ਦਰਸ਼ਕੋ, ਸਤਿ ਸ਼੍ਰੀ ਅਕਾਲ ਜੀ। ਸਾਡੇ ਅੱਜ ਦੇ ਗੈਸਟ ਨੇ ਸਾਬਕਾ ਸਿਵਲ ਸਰਜਨ ਡਾਕਟਰ ਦਲੇਰ ਸਿੰਘ ਜੀ ਮੁਲਤਾਨੀ। ਅਕਸਰ ਹੀ ਸਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਆ। ਮਸਲਾ ਬੜਾ ਗੰਭੀਰ ਆ। ਪੰਜਾਬ ਦੀ ਸਿਹਤ ਦਾ ਇਨਕਲਾਬ ਦੀਆਂ ਗੱਲਾਂ ਕਰਨ ਵਾਲੇ, ਪੰਜਾਬ ਨੂੰ ਤੰਦਰੁਸਤ ਬਣਾਉਣ ਵਾਲੇ, ਜਿਨ੍ਹਾਂ ਨੇ ਸਰਕਾਰ ਹੀ ਇਸ ਨਾਂ ਤੇ ਬਣਾਈ ਵੀ ਅਸੀਂ ਲੋਕਾਂ ਨੂੰ ਸਹੂਲਤਾਂ ਦੇਵਾਂਗੇ, ਖਾਸ ਕਰਕੇ ਸਿਹਤ ਪੱਖੀ, ਪੜ੍ਹਾਈ ਪੱਖੀ, ਪਰ ਦੋਨੋਂ ਹੀ ਪੱਖ ਉਹਨਾਂ ਦੇ ਬਿਲਕੁਲ ਫੇਲ ਹੋਏ ਆ। ਅੱਜ ਸਰਕਾਰ ਹੁੰਦਿਆਂ ਹੋਇਆਂ ਵੀ ਉਹਨਾਂ ਦੀਆਂ ਫੋਟੋਆਂ ਲਹਿ ਗਈਆਂ, ਜਿਹੜੀਆਂ ਕੱਲ੍ਹ ਤੱਕ ਭਗਵੰਤ ਮਾਨ ਜੀ, ਸੀਐਮ ਭਗਵੰਤ ਮਾਨ ਸਾਹਿਬ ਇਹ ਰੌਲਾ ਪਾਉਂਦੇ ਸਨ ਕਿ ਬਾਦਲ ਸਾਹਿਬ ਐਂਬੂਲੈਂਸਾਂ ਤੇ ਫੋਟੋਆਂ ਕਿਉਂ ਲਾਉਂਦੇ ਆ, ਪਰ ਇਹਨਾਂ ਨੇ ਆਪਣੇ ਰਾਸ਼ਨ ਵੰਡੇ, ਉਹਨਾਂ ਤੇ ਫੋਟੋਆਂ ਲੱਗੀਆਂ। ਆਮ ਆਦਮੀ ਕਲੀਨਿਕ ਬਣਾਏ, ਉਹਨਾਂ ਤੇ ਵੱਡੇ ਪੱਧਰ ਤੇ ਫੋਟੋਆਂ ਲਾਈਆਂ ਗਈਆਂ। ਹੋਰ ਹਰ ਸਕੀਮ ਤੇ ਫੋਟੋਆਂ ਲਾ ਕੇ ਮਸ਼ਹੂਰੀ ਤਾਂ ਕਰ ਲਈ ਗਈ, ਪਰ ਆਮ ਆਦਮੀ ਕਲੀਨਿਕ ਜਿਹੜਾ ਵਾ, ਉਹਦਾ ਜਿਹੜਾ ਹੈਗਾ ਪਰਦਾ ਚੱਕਿਆ ਗਿਆ। ਸੈਂਟਰ ਨੇ ਫੰਡ ਬੰਦ ਕਰ ਦਿੱਤੇ ਗਏ। ਅੱਜ ਫਿਰ ਉਹਨਾਂ ਨੇ ਆਪਣਾ ਯੂ ਟਰਨ ਲੈਂਦੇ ਹੋਏ ਆਮ ਆਦਮੀ ਕਲੀਨਿਕ ਨੂੰ ਬੰਦ ਕਰਕੇ ਉੱਥੇ ਪੋਚਾ ਫੇਰ ਦਿੱਤਾ ਗਿਆ, ਜਿਵੇਂ ਪਹਿਲਾਂ ਵੀ ਬਿਲਡਿੰਗਾਂ ਤੇ ਪੋਚਾ ਫੇਰ ਕੇ ਆਮ ਆਦਮੀ ਕਲੀਨਿਕ ਬਣਾਇਆ ਗਿਆ ਸੀਗਾ। ਲੋਕਾਂ ਨੇ ਬਹੁਤ ਰੌਲਾ ਪਾਇਆ। ਆਮ ਲੋਕ ਕਹਿੰਦੇ ਸਨ ਕਿ ਇਹ ਤੇ ਡਿਸਪੈਂਸਰੀਆਂ ਸਨ, ਇਹਨਾਂ ਨੂੰ ਬਦਲ ਕੇ ਆਮ ਆਦਮੀ ਕਲੀਨਿਕ ਬਣਾਉਣਾ ਕਿੰਨੀ ਕੁ ਸਿਆਣਪ ਹੈ, ਔਰ ਕਰੋੜਾਂ ਰੁਪਈਆ ਪੰਜਾਬ ਦਾ ਖਰਚ ਕਰ ਦਿੱਤਾ ਗਿਆ। ਪਰ ਅੱਜ ਸੈਂਟਰ ਨੇ ਫੇਰ ਕਿਹਾ ਵੀ ਜੇ ਤੁਸੀਂ ਸਾਡਾ ਫੰਡ ਲੈਣਾ ਚਾਹੁੰਦੇ ਹੋ ਤੇ ਉਹਨੂੰ ਸਾਡੇ ਮੁਤਾਬਕ ਚਲਾਉਣ ਦੀ ਕੋਸ਼ਿਸ਼ ਕਰੋ। ਕੀ ਹੁਣ ਉਹ ਚੱਲੇਗਾ ਜਾਂ ਫਿਰ ਲੋਕਾਂ ਦੀ ਨਜ਼ਰਾਂ 'ਚ ਘੱਟਾ ਹੀ ਪਾਇਆ ਜਾਏਗਾ? ਇਹਦੇ ਬਾਰੇ ਗੱਲਬਾਤ ਕਰਦੇ ਹਾਂ ਡਾਕਟਰ ਦਲੇਰ ਸਿੰਘ ਮੁਲਤਾਨੀ ਜੀ ਦੇ ਨਾਲ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਆਮ ਆਦਮੀ ਕਲੀਨਿਕ ਜਿਹਦਾ ਪਰਦਾ ਚੱਕਿਆ ਗਿਆ ਵਾ। ਐ ਕਹਿ ਲਈਏ ਕਿ ਜੋ ਭਗਵੰਤ ਮਾਨ ਨੇ ਲਾਰੇ ਲਾਏ ਸਨ, ਉਹ ਸਾਰੇ ਖਤਮ ਹੁੰਦੇ ਜਾ ਰਹੇ ਆ ਇੱਕ ਇੱਕ ਕਰਕੇ। ਹੁਣ ਤਾਂ ਲੋਕ ਜਦੋਂ ਭਾਸ਼ਣ ਸੁਣਦੇ ਆ ਤੇ ਇਹ ਵੀ ਥੱਲੇ ਲਿਖਦੇ ਆ ਵੀ ਹੁਣ ਤੇਰੀਆਂ ਜੁਮਲੇ ਸੁਣਨ ਨੂੰ ਜੀ ਨਹੀਂ ਕਰਦਾ, ਤੇਰੇ ਜਿਹੜੇ ਹੈਗੇ ਆ ਚੁਟਕਲੇ ਸੁਣਨ ਨੂੰ ਜੀ ਨਹੀਂ ਕਰਦਾ, ਤੈਨੂੰ ਵੇਖਣ ਨੂੰ ਜੀ ਨਹੀਂ ਕਰਦਾ। ਇਹ ਸ਼ਬਦ ਵੀ ਭਗਵੰਤ ਮਾਨ ਨੂੰ ਲੋਕ ਲਿਖਣ ਲੱਗ ਗਏ। ਕਿਤੇ ਭਗਵੰਤ ਮਾਨ ਹਰਮਨ ਪਿਆਰਾ ਹੁੰਦਾ ਸੀ, ਅੱਜ ਭਗਵੰਤ ਮਾਨ ਜ਼ੀਰੋ ਹੋ ਗਿਆ। ਤੇ ਜਿਹੜਾ ਆਮ ਆਦਮੀ ਕਲੀਨਿਕ ਦਾ ਜਿਹੜਾ, ਕਿਉਂਕਿ ਤੁਸੀਂ ਇਸ ਜੜ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਇਸ ਬਿਮਾਰੀ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਆਮ ਆਦਮੀ ਕਲੀਨਿਕ ਦਾ ਜਿਹੜਾ ਮਸਲਾ ਸੀਗਾ, ਤੁਸੀਂ ਪਹਿਲਾਂ ਹੀ ਮੇਰੇ ਨਾਲ ਇੱਕ ਵਾਰੀ ਕਲੀਅਰ ਕੀਤਾ ਵੀ ਇਹ ਸੈਂਟਰ ਦੀ ਸਕੀਮ ਸੀ, ਸੈਂਟਰ ਨੇ ਇਹ ਪੈਸੇ ਹੋਰ ਸਕੀਮ ਤਹਿਤ ਦਿੱਤੇ ਸਨ, ਪਰ ਇਹਨਾਂ ਨੇ ਆਮ ਆਦਮੀ ਕਲੀਨਿਕ ਬਣਾ ਕੇ ਸੈਂਟਰ ਨੂੰ ਧੋਖਾ ਦਿੱਤਾ। ਪਰ ਸੈਂਟਰ ਨੇ ਅੱਜ ਕਿਹਾ ਵੀ ਅਸੀਂ ਪੈਸੇ ਨਹੀਂ ਦੇ ਰਹੇ, ਬੰਦ ਕਰ ਦਿੱਤੇ ਗਏ। ਹੁਣ ਯੂ ਟਰਨ ਲੈ ਲਿਆ ਤੇ ਹੁਣ ਅੱਜ ਆਮ ਆਦਮੀ ਕਲੀਨਿਕ ਦੀਆਂ ਫੋਟੋਆਂ ਲਾਹ ਦਿੱਤੀਆਂ, ਭਗਵੰਤ ਮਾਨ ਦੀ ਫੋਟੋ ਲਾਹ ਕੇ ਥੱਲੇ ਸੁੱਟ ਦਿੱਤੀ ਗਈ ਹੈ ਤੇ ਉੱਥੇ ਆਯੁਸ਼ਮਾਨ ਆਰੋਗਿਆ ਕੇਂਦਰ ਲਿਖ ਦਿੱਤਾ ਗਿਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਬੇਅੰਤ ਸਿੰਘ ਜੀ, ਮੈਂ ਤੁਹਾਡੇ ਸਾਰੇ ਹੀ ਸੁਣਨ ਵਾਲਿਆਂ ਨੂੰ ਔਰ ਦੇਖਣ ਵਾਲਿਆਂ ਸਾਰਿਆਂ ਨੂੰ, ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੈਸੇ ਆਪਣੀ ਇੰਟਰੋਡਕਸ਼ਨ ਦੇ ਵਿੱਚ ਭਗਵੰਤ ਮਾਨ ਸਰਕਾਰ ਬਾਰੇ ਕਾਫੀ ਕੁਝ ਕਹਿ ਦਿੱਤਾ ਪਰ ਜਿਵੇਂ ਕਹਿੰਦੇ ਨਾ, ਪੰਜਾਬੀ ਤਾਂ ਫਿਰ ਸਿੱਧਾ ਸਿੱਧਾ ਜਿਹਾ ਬੋਲਦੇ ਆ, ਹੈ ਨਾ?
ਜੀ, ਬਿਲਕੁਲ।
ਤੇ ਮੇਰਾ ਵੀ ਦਿਲ ਕਰਦਾ ਹੈ ਕਿ ਅੱਜ ਤੁਸੀਂ ਜਿਸ ਮੁੱਦੇ ਤੇ ਉੱਤੇ ਗੱਲ ਕੀਤੀ ਹੈ ਉਹਦੇ ਤੇ ਸਿੱਧਾ ਸਿੱਧਾ ਹੀ ਬੋਲਿਆ ਜਾਵੇ।
ਜੀ,
ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਇਹ ਜਿਹੜੇ ਆਮ ਆਦਮੀ ਕਲੀਨਿਕ ਸੀਗੀ, ਤਾਂ ਜਿਨ੍ਹਾਂ ਨੂੰ ਪਹਿਲਾਂ ਮੁਹੱਲਾ ਕਲੀਨਿਕ ਹੀ ਕਹਿੰਦੇ ਸੀ, ਇਹਦੇ ਬਾਰੇ ਚੋਣਾਂ ਤੋਂ ਪਹਿਲਾਂ ਵੀ ਮੇਰੇ ਵੱਲੋਂ ਬੋਲਿਆ ਗਿਆ ਸੀ। ਤੇ ਚੋਣਾਂ ਜਦੋਂ ਹੋਈਆਂ ਤੇ ਇਹ ਜਿੱਤੇ, ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਨਹੀਂ ਹਟੇ ਤਾਂ ਇਹਨਾਂ ਨੇ ਪੰਜਾਬ ਦੇ ਇੱਕ ਅੱਧਾ ਕਰੋੜ ਨਹੀਂ, ਕਈ ਸੌ ਕਰੋੜ ਰੁਪਇਆ ਜਿਹੜਾ ਹੈਗਾ ਉਸ ਦਾ ਇਸ ਨੂੰ ਕਹਾਂਗੇ ਬਰਬਾਦ ਕੀਤਾ। ਤੇ ਮੈਂ ਹੁਣ ਇਹ ਗੱਲ ਕਹਾਂਗਾ ਕਿ ਜਿਹੜਾ ਮੈਂ ਪਹਿਲਾਂ ਵਰਡ ਯੂਜ਼ ਕਰਨਾ ਚਾਹੁੰਦਾ ਸੀ ਕਿ ਭਗਵੰਤ ਮਾਨ ਹੋਣਾਂ ਨੇ ਹੁਣ ਪਿਛਲੇ 1 ਮਹੀਨੇ ਤੋਂ ਤਕਰੀਬਨ ਥੁੱਕ ਕੇ ਚੱਟਿਆ।
ਬਿਲਕੁਲ, ਪੰਜਾਬੀ ਦਾ ਪਿਓਰ ਸ਼ਬਦ ਇਹੀ ਬਣਦਾ।
ਹਾਂ, ਉਹਦਾ ਕਾਰਨ ਇਹ ਹੈਗਾ ਕਿ ਜਦੋਂ ਤੁਹਾਨੂੰ ਪਹਿਲਾਂ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਇਹ ਕੋਈ ਸਕੀਮ ਨਹੀਂ ਹੈ ਮੁਹੱਲਾ ਕਲੀਨਿਕ ਨਾਂ ਦੀ, ਆਮ ਆਦਮੀ ਕਲੀਨਿਕ ਨਾਂ ਦੀ ਕੋਈ ਸਕੀਮ ਨਹੀਂ ਹੈ। ਜਿਹੜਾ ਪੰਜਾਬ ਦਾ ਹੈਲਥ ਦਾ ਸੈਟਅਪ ਹੈ ਉਹ ਬਹੁਤ ਵਧੀਆ ਬਣਿਆ ਹੋਇਆ ਹੈ, ਉਹਦੇ 'ਚ ਕਮੀਆਂ ਸੀਗੀਆਂ ਕਾਫੀ ਸਾਰੀਆਂ, ਉਹਨਾਂ ਨੂੰ ਇੰਪਰੂਵ ਕਰਨ ਦੀ ਜ਼ਰੂਰਤ ਸੀ। ਲੇਕਿਨ ਬੇਅੰਤ ਸਿੰਘ ਜੀ, ਤੁਸੀਂ ਹੈਰਾਨ ਹੋਵੋਗੇ ਕਿ ਇਹਨਾਂ ਨੇ ਜਿਹੜਾ ਰਹਿੰਦ ਖੂੰਹਦ ਹੈ ਉਹ ਵੀ ਖਤਮ ਕਰਤਾ।
ਅੱਛਾ, ਜਿਹੜਾ ਪਹਿਲਾਂ ਮਾੜਾ ਮੋਟਾ ਹੈਗਾ ਸੀ ਉਹ ਵੀ ਖਤਮ ਕਰਤਾ।
ਉਹ ਵੀ ਖਤਮ ਕਰਤਾ। ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈਗਾ ਕਿ ਜਿਹੜੀ ਸਿਹਤ ਹੈਗੀ ਹੈ ਇਹ ਦੋ ਹਿੱਸਿਆਂ 'ਚ ਵੰਡੀ ਹੋਈ ਹੈ
ਜੀ।
ਇੱਕ ਨੂੰ ਅਸੀਂ ਕਹਿੰਦੇ ਹਾਂ ਕਿ ਲੋਕ ਸਿਹਤਮੰਦ ਰਹਿਣ, ਤੰਦਰੁਸਤ ਰਹਿਣ ਤੇ ਉਹਨਾਂ ਨੂੰ ਬਿਮਾਰੀਆਂ ਨਾ ਲੱਗਣ। ਉਸ ਸਕੀਮ ਨੂੰ ਅਸੀਂ ਕਹਿੰਦੇ ਹਾਂ ਪ੍ਰੀਵੈਂਟਿਵ ਐਂਡ ਪ੍ਰਮੋਟਿਵ। ਉਹਦੇ ਵਾਸਤੇ ਇੱਕ ਸਪੈਸ਼ਲਿਸਟ ਸਟਾਫ ਹੁੰਦਾ, ਉਹਦੇ ਉੱਤੇ ਸੁਪਰਵਿਜ਼ਨ ਡਾਕਟਰ ਦੀ ਹੁੰਦੀ ਹੈ। ਇੱਕ ਹੁੰਦਾ ਹੈ ਕਿ ਜਦੋਂ ਤੁਹਾਨੂੰ ਬਿਮਾਰੀ ਲੱਗ ਜਾਂਦੀ ਹੈ, ਉਹਦਾ ਇਲਾਜ ਕਰਨ ਵਾਸਤੇ ਹੁੰਦਾ, ਉਹ ਡਾਕਟਰਸ ਹੁੰਦਾ, ਉਹਦੇ ਨਾਲ ਥੱਲੇ ਸਟਾਫ ਹੋਰ। ਹੁਣ ਸਵਾਲ ਇਹ ਸੀ ਕਿ ਇਹ ਜਿਹੜੇ ਮੁਹੱਲਾ ਕਲੀਨਿਕ ਸੀਗੇ, ਇਹਦੇ 'ਚ ਲੋਕਾਂ ਨੂੰ ਤੰਦਰੁਸਤ ਰੱਖਣ ਵਾਸਤੇ ਤੇ ਲੋਕਾਂ ਦੀ ਸਿਹਤ ਨਾ ਖਰਾਬ ਕਰਨ ਵਾਲਾ ਉਹ ਸਟਾਫ ਹੀ ਹੈ ਨਹੀਂ ਸੀ। ਇਹਨਾਂ ਦੇ ਕੋਲ ਦਿਹਾੜੀ ਤੇ ਰੱਖੇ ਹੋਏ ਡਾਕਟਰ ਤੇ ਦਿਹਾੜੀ ਤੇ ਰੱਖਿਆ ਹੋਇਆ ਸਟਾਫ, ਜਿਹਦੇ 'ਚ ਇਹ ਤਕਰੀਬਨ 50 ਰੁਪਏ ਇੱਕ ਮਰੀਜ਼ ਨੂੰ ਦੇਖਣ ਦੇ ਦਿੰਦੇ ਸੀ, ਇਹ ਜਿਹੜੇ ਮੁਹੱਲਾ ਕਲੀਨਿਕ ਹੈਗੇ ਆ ਜਾਂ ਆਮ ਆਦਮੀ ਕਲੀਨਿਕ, ਤੇ 12 ਰੁਪਏ ਦਿੰਦੇ ਸੀ ਫਾਰਮਾਸਿਸਟ ਨੂੰ, 10 ਰੁਪਏ ਦਿੰਦੇ ਸੀ ਉਹ ਜਿਹੜਾ ਉੱਥੇ ਮਲਟੀਪਰਪਜ਼ ਇੱਕ ਅਸਿਸਟੈਂਟ ਰੱਖਿਆ ਹੋਇਆ ਸੀਗਾ, ਤੇ ਇੱਕ ਇਹਨਾਂ ਨੇ ਕਲਾਸ 4 ਜਿਹੜਾ ਹੈਗਾ 7-8 ਹਜ਼ਾਰ ਰੁਪਏ ਤੇ ਰੱਖਿਆ ਸੀ। ਸੋ ਉਹਦੇ 'ਚ ਜਿਹੜੇ ਦਿਹਾੜੀ ਵਾਲੇ ਡਾਕਟਰ ਸੀਗੇ, I am sorry, ਹੁਣ ਮੈਨੂੰ ਕਹਿਣਾ ਪੈਣਾ, ਜਿਵੇਂ ਮੈਂ ਕਿਹਾ ਕਿ ਫਿਰ ਸਿੱਧੀ ਪੰਜਾਬੀ 'ਚ ਹੀ ਕਹਿਣਾ ਪੈਣਾ, ਤਾਂ ਹੀ ਸ਼ਾਇਦ ਲੋਕਾਂ ਨੂੰ ਸਮਝ ਆਊਗੀ ਕਿ ਬਹੁਤ ਸਾਰੀਆਂ ਸ਼ਿਕਾਇਤਾਂ ਤੇ ਬਹੁਤ ਸਾਰੇ ਥਾਵਾਂ ਤੇ ਫੜੇ ਗਏ, ਕਿਉਂਕਿ ਉਹ ਦਿਹਾੜੀ ਤੇ ਸੀਗੇ, ਉਹਨਾਂ ਨੂੰ ਇੱਕ ਮਰੀਜ਼ ਦੇਖਣ ਦੇ ਰੁਪਏ ਮਿਲਦੇ ਸੀਗੇ, ਇਸ ਕਰਕੇ ਉਹ ਕਾਗਜ਼ੀ ਮਰੀਜ਼ ਪਾਉਂਦੇ ਰਹੇ।
ਜੀ ਜੀ
ਔਰ ਇਹਨਾਂ ਦੇ ਰਿਕਾਰਡ ਵਿੱਚ ਨੇ।
ਜੀ ਜੀ
ਔਰ ਇਹ ਸਿਰਫ ਇੱਥੇ ਨਹੀਂ ਸੀ ਹੋਇਆ, ਇਹਨਾਂ ਦਾ ਮੁਹੱਲਾ ਕਲੀਨਿਕ ਜਿਹੜਾ ਉੱਥੇ ਵੀ ਫੜਿਆ ਗਿਆ ਦਿੱਲੀ 'ਚ ਵੀ।
ਜੀ।
ਚਲੋ ਆਪਾਂ ਉਹਦੀ ਗੱਲ ਨਹੀਂ ਕਰਦੇ, ਉਹ ਉਹਨਾਂ ਨੂੰ ਵੱਖਰਾ ਰਹਿਣ ਦੇ ਜੋ ਕੁਛ ਕਰਦੇ ਆ।
ਜੀ ਜੀ
ਤੀਸਰਾ ਜਿਹੜਾ ਉਹਦੇ 'ਚ ਹੋਇਆ ਕੀ ਕਿ ਇਹਨਾਂ ਨੇ ਜਿਹੜੇ ਸੈਂਟਰਸ ਬਣਾ ਕੇ ਉਹ ਡਾਕਟਰਸ ਉੱਥੇ ਫਿੱਟ ਕਰਤੇ, ਉਹ ਡਾਕਟਰਸ ਵੀ ਬਹੁਤੇ ਥਾਵਾਂ ਤੇ ਉੱਥੇ ਫਿੱਟ ਕੀਤੇ ਜਿੱਥੇ ਪਹਿਲਾਂ ਹੀ ਆਪਣਾ ਸਟਾਫ ਹੈ ਸੀ,
ਜਿੱਥੇ ਲੋੜ ਨਹੀਂ।
ਹਾਂ, ਤਕਰੀਬਨ 500 ਦੇ ਕਰੀਬ ਨੇ ਸਾਡੀਆਂ ਜਿਹਨੂੰ ਆਪਾਂ ਮਿੰਨੀ ਪੀਐਸਸੀ ਪੀਐਸਸੀ ਕਹਿ ਦਿੰਦੇ ਆ। ਤੇ 1186 ਡਿਸਪੈਂਸਰੀਆਂ ਨੇ, ਉਹਦੇ ਚ ਹੁਣ ਕੁਝ ਡਿਸਪੈਂਸਰੀਆਂ ਤਾਂ ਪੰਚਾਇਤੀ ਰਾਜ ਸਿਸਟਮ, ਕੁਝ ਇੱਧਰ ਕੋਲ ਨੇ, ਕੁਝ ਸਾਡੇ ਸਬ ਸੈਂਟਰ ਹੁੰਦੇ ਆ ਵਿੱਚ, ਉਹਦੇ ਚ ਵਾੜੇ ਹੋਏ ਸੀ ਇਹਨਾਂ ਨੇ ਡਾਕਟਰਸ। ਕਿਤੇ ਕਿਤੇ ਇਹਨਾਂ ਨੇ ਜਿਹੜੇ ਜਿੱਥੇ ਆਪਣੇ ਪਹਿਲਾਂ ਸੁਵਿਧਾ ਸੈਂਟਰ ਹੁੰਦੇ ਸੀ ਜਿਹੜੇ ਬੰਦ ਕਰ ਗਏ ਸੀ, ਉਹਦੇ ਚ ਚਲਾਏ ਇਹਨਾਂ ਨੇ। ਹੁਣ ਸਵਾਲ ਇਹ ਸੀਗਾ ਕਿ ਜਿੱਥੇ ਡਾਕਟਰ ਪਹਿਲਾਂ ਹੀ ਪੋਸਟਡ ਸੀਗੇ, ਉੱਥੇ ਤੁਸੀਂ ਇੱਕ ਨਵਾਂ ਕਮਰੇ ਦੇ ਉੱਤੇ ਆਮ ਆਦਮੀ ਕਲੀਨਿਕ ਲਿਖ ਕੇ ਜਿਹੜਾ ਤੁਸੀਂ ਥੁੱਕ ਕੇ ਹੁਣ ਚੱਟਿਆ, ਉਹ ਤੁਸੀਂ ਕਿਉਂ ਬਣਾਇਆ? ਜਿਹੜੇ ਬਾਕੀ ਉੱਤੇ ਸਟਾਫ ਸੀ ਉਹ ਕੀ ਕਰਦਾ ਸੀ?
ਬਿਲਕੁਲ, ਇੱਕ ਕਮਰੇ ਨੂੰ ਆਮ ਆਦਮੀ ਕਲੀਨਿਕ ਬਣਾਇਆ, ਬਾਕੀ ਸਾਰੀ ਬਿਲਡਿੰਗ ਉਦਾਂ ਹੀ ਹੈ।
ਬਾਕੀ ਬਿਲਡਿੰਗ ਉਦਾਂ ਹੀ ਹੈ। ਤੇ ਫਿਰ ਤੁਸੀਂ ਕੌਣ ਜਵਾਬ ਦੇਗਾ ਇਸ ਗੱਲ ਦਾ? ਫਿਰ ਕੱਲਾ ਕਰੋੜਾਂ ਰੁਪਏ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦਾ ਸੀਗਾ, ਸਿਹਤ ਇੱਕ ਬਹੁਤ ਵੱਡਾ ਇਸ਼ੂ ਹੈ ਜਿਹਦੇ ਤੇ ਆਪਾਂ ਕਹਿੰਦੇ ਆ ਵੀ ਦੋ ਚੀਜ਼ਾਂ ਦੇ ਉੱਤੇ ਹਮੇਸ਼ਾ ਹੀ ਸਰਕਾਰ ਜਿਹੜੀ ਹੈਗੀ ਆ ਉਹ ਟਿਕੀ, ਬਲਕਿ ਸੰਸਾਰ ਹੀ ਟਿਕਿਆ ਹੁੰਦਾ।
ਜੀ,
ਇੱਕ ਹੁੰਦਾ ਕਿ ਤੁਹਾਨੂੰ ਸਿੱਖਿਆ ਕਿੰਨੀ ਹੈਗੀ ਹੈ, ਕਿਉਂਕਿ ਉਹਦੇ ਮੁਤਾਬਕ ਤੁਸੀਂ ਆਸੇ-ਪਾਸੇ ਫਿਰਨਾ ਤੁਰਨਾ। ਇੱਕ ਹੈਗਾ ਤੁਹਾਡੀ ਸਿਹਤ ਕਿਸ ਤਰ੍ਹਾਂ ਦੀ ਹੈ। ਦੋ ਹੀ ਚੀਜ਼ਾਂ ਨੇ, ਬਾਕੀ ਸਾਰੀਆਂ ਵੀ ਚਾਹੀਦੀਆਂ ਹੁੰਦੀਆਂ, ਲੇਕਿਨ ਬਾਕੀ ਫਿਰ ਕਿਸੇ ਢੰਗ ਨਾਲ ਮਤਲਬ ਸੜਕ ਕੱਚੀ ਨਹੀਂ ਹੈਗੀ ਤੇ ਪੱਕੀ ਨਹੀਂ ਹੈਗੀ, ਤੁਸੀਂ ਕੱਚੀ ਤੇ ਤੁਰ ਲਓਗੇ, ਠੀਕ ਹੈ।
ਜੀ ਜੀ ਆ ਜਾਂਦੀਆਂ।
ਨਹੀਂ ਤੁਹਾਡੇ ਕੋਲ ਕਾਰ ਹੈਗੀ ਤਾਂ ਤੁਸੀਂ ਸਕੂਟਰ ਤੇ ਚੱਲ ਪਓ, ਸਕੂਟਰ ਨਹੀਂ ਹੈਗਾ ਤਾਂ ਸਾਈਕਲ ਤੇ ਚੱਲ ਪਓ, ਉਹਦੇ ਆਲਟਰਨੇਟ। ਲੇਕਿਨ ਇਹਨਾਂ ਦੋਨਾਂ ਚੀਜ਼ਾਂ ਦਾ ਕੋਈ ਆਲਟਰਨੇਟਿਵ ਨਹੀਂ ਹੈ।
ਨਹੀਂ ਨਹੀਂ, ਬਿਲਕੁਲ।
ਹੁਣ ਇਹਨਾਂ ਨੇ ਕੀ ਕੀਤਾ ਉੱਥੇ ਕਿ ਪਹਿਲਾਂ ਕਰੋੜਾਂ ਰੁਪਏ ਬਣੇ ਹੋਏ ਹਸਪਤਾਲਾਂ ਦੇ ਉੱਤੇ ਪੋਚੇ ਫੇਰ ਕੇ ਲਗਾਏ। 25-25 ਲੱਖ ਰੁਪਇਆ ਮੰਨਿਆ ਗਿਆ ਸੀਗਾ ਇਹਨਾਂ ਦਾ ਇੱਕ ਇੱਕ ਇਹ ਮੁਹੱਲਾ ਕਲੀਨਿਕ ਦੇ ਉੱਤੇ ਲਾਉਣ ਤੇ।
ਇਹਨਾਂ ਕੋਲ ਲੱਗ ਗਿਆ? ਅੱਛਾ।
ਹਾਂ, ਲਗਵਾਇਆ ਸੀ ਇਹਨਾਂ ਨੇ ਉਦੋਂ। ਤੇ ਪਹਿਲੀ ਵਾਰੀ 'ਚ ਜਿਵੇਂ ਇਹਨਾਂ ਨੇ ਬਣਾਏ ਸੀਗੇ 100, ਫਿਰ ਇਹਨਾਂ ਨੇ 500 ਬਣਾਏ, 400 ਫਿਰ ਬਣਾਏ, ਫਿਰ ਇਹਨਾਂ ਨੇ 75 ਬਣਾਏ, ਟੋਟਲ ਮਿਲਾ ਕੇ ਹੁਣ ਤੱਕ ਇਹ 870 ਦੀ ਗਿਣਤੀ ਕਰਦੇ ਆ।
ਜੀ ਜੀ
ਲੇਕਿਨ ਉਹਦੇ ਤੇ ਤੁਸੀਂ ਆਪੇ ਹਿਸਾਬ ਲਾ ਲਓ ਕਿ 870 ਤੇ ਜੇ ਐਵਰੇਜ ਆਪਾਂ 25 ਲੱਖ ਵਾਲੇ ਤੇ ਫਿਰ ਬਾਅਦ ਚ ਇਹਨਾਂ ਨੇ ਥੋੜੇ ਘੱਟ ਲਾਏ ਤੇ ਉਹਨੂੰ 10 ਲੱਖ ਵੀ ਤੁਸੀਂ ਲਾ ਕੇ ਚੱਲੋ ਤੇ ਕਿੰਨੇ ਕਿੰਨੇ ਕਰੋੜ ਰੁਪਇਆ ਜਿਹੜਾ ਹੈਗਾ ਉਹ ਤਾਂ ਉਹਦੇ ਤੇ ਖਰਚ ਕਰਤਾ। ਫਿਰ ਪਿਛਲੇ ਸਾਲ ਕਹਿੰਦੇ ਸੀ ਅਸੀਂ 45 ਲੱਖ ਮਰੀਜ਼ ਦੇਖ ਲਏ ਤੇ ਇਸ ਵਾਰੀ ਤਾਂ ਕਰੋੜ ਤੋਂ ਜ਼ਿਆਦਾ ਦੱਸ ਰਹੇ ਆ। ਪਾਕਿਸਤਾਨ ਵਾਲੇ ਮਰੀਜ਼ ਵੀ ਇਹਨਾਂ ਕੋਲ ਆਉਂਦੇ ਆ। ਬੜੇ ਬੇਈਮਾਨ ਹੈਗੇ ਆ ਇਹਨਾਂ ਨੂੰ। ਮੈਂ ਅੱਜ ਇਹਨਾਂ ਨੂੰ ਜ਼ਰੂਰ ਉਹ ਵਰਡ ਯੂਜ਼ ਕਰੂੰਗਾ ਜਿਹੜੇ ਇਹਨਾਂ ਨੂੰ ਇਹ ਡਿਜ਼ਰਵ ਕਰਦੇ ਆ ਕਿ ਇਹਨਾਂ ਨੇ ਬੇਈਮਾਨਾਂ ਨੇ ਉਹ ਕਾਗਜ਼ੀ ਮਰੀਜ਼ ਵੀ ਪਾਏ।
ਜੀ ਜੀ
ਫਿਰ ਜਿਸ ਤਰ੍ਹਾਂ ਮੈਂ ਕਿਹਾ ਕਿ ਪਹਿਲੇ ਹਸਪਤਾਲ ਦੇ ਵਿੱਚ ਬਣੇ ਹੋਏ ਦੇ ਵਿੱਚ ਜਿਹੜਾ ਕਮਰਾ ਵੇਚ ਕੇ ਉਹਦੇ 'ਚ ਲੋਕਾਂ ਨੂੰ ਮਗਰ ਲਾ ਕੇ, ਆਪਣਾ ਨਾਮ ਲੈ ਕੇ ਤੇ ਮਰੀਜ਼ ਉਹਦੇ 'ਚ ਪਾਲੇ, ਤੇ ਜਿਹੜੇ ਬਾਕੀ ਡਾਕਟਰ ਬੈਠੇ ਸੀ ਉਹ ਕੀ ਕਰਦੇ ਸੀ? ਇਹਦਾ ਮਤਲਬ ਉਹਨਾਂ ਦੀ ਤਨਖਾਹ ਵੀ ਵੇਸਟ ਗਈ, ਬਾਕੀ ਸਟਾਫ ਦੀ ਵੀ। ਇਹਦਾ ਮਤਲਬ ਕੱਲਾ ਸਿਰਫ ਇਹਨਾਂ ਨੇ ਆਪਣੇ ਹੀ ਅਰਬਾਂ ਰੁਪਏ ਜਿਹੜੇ ਹੈਗੇ ਆ ਮਿਸਯੂਜ਼ ਨਹੀਂ ਕੀਤੇ, ਇਹਨਾਂ ਨੇ ਜਿਹੜਾ ਪਹਿਲਾ ਸਰਕਾਰੀ ਫੰਡ ਸੀਗਾ ਉਹ ਵੀ ਮਿਸਯੂਜ਼ ਕੀਤਾ।
ਹਾਂ ਬਿਲਕੁਲ, ਸਟਾਫ ਰੱਖ ਕੇ ਮਿਸਯੂਜ਼ ਕੀਤਾ।
ਹਾਂ, ਮਿਸਯੂਜ਼ ਕੀਤਾ ਔਰ ਉਸ ਦੀ ਉਹ ਵੇਸਟੇਜ ਕੀਤੀ।
ਜੀ ਜੀ
ਤੇ ਮੈਂ ਤਾਂ ਇਹ ਗੱਲ ਡਿਮਾਂਡ ਕਰੂੰਗਾ, ਅੱਜ ਸਟਰੋਂਗਲੀ ਡਿਮਾਂਡ ਕਰੂੰਗਾ ਇਸ ਗੱਲ ਤੇ ਕਿ ਜਿਵੇਂ ਦਿੱਲੀ ਦੇ ਵਿੱਚ ਲੀਕਰ ਪਾਲਿਸੀ ਦੇ ਉੱਤੇ ਇਹਨਾਂ ਦੇ ਉੱਤੇ ਕੇਸ ਦਰਜ ਹੋਏ ਸੀ ਨਾ, ਇਹ ਸਾਰੀ ਜਿਹੜੀ ਮੁਹੱਲਾ ਕਲੀਨਿਕ ਦੀ ਸਾਰੀ ਜੋ ਸੈਟਅਪ ਹੋਇਆ ਵੀ ਉਹਦੇ ਚ ਕੌਣ-ਕੌਣ ਜ਼ਿੰਮੇਵਾਰ ਹੈ, ਉਹਨਾਂ ਸਾਰਿਆਂ ਦੇ ਉੱਤੇ ਕ੍ਰਿਮੀਨਲ ਕੇਸ ਦਰਜ ਹੋਣਾ ਚਾਹੀਦਾ।
ਜੀ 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 ਬਿਲਕੁਲ।
ਸਿਰਫ ਕੱਲਾ ਸਰਕਾਰ ਹੀ ਨਹੀਂ, ਕੱਲਾ ਭਗਵੰਤ ਮਾਨ ਹੀ ਨਹੀਂ, ਕੱਲਾ ਹੈਲਥ ਮਿਨਿਸਟਰ ਹੀ ਨਹੀਂ, ਹੈਲਥ ਸੈਕਟਰੀ ਵੀ ਵਿੱਚ ਹੋਣੇ ਚਾਹੀਦੇ ਤੇ ਡਾਇਰੈਕਟਰ ਹੈਲਥ ਵੀ ਵਿੱਚ ਹੀ ਹੋਣੇ ਚਾਹੀਦੇ, ਕਿਉਂਕਿ ਮੈਂ ਉਹ ਡਾਇਰੈਕਟਰ ਹੈਲਥ ਨੂੰ ਵੀ, ਉਹਨਾਂ ਨੂੰ ਵੀ ਜਾਣਦਾ ਜਿਨ੍ਹਾਂ ਨੇ ਇਸ ਸਕੀਮ ਨੂੰ ਯੈਸ ਕੀਤੀ ਹੋਈ ਸੀ।
ਜੀ ਜੀ ਜੀ
ਔਰ ਮੈਂ ਉਹਨਾਂ ਸੋਸ਼ਲ ਵਰਕਰਸ ਨੂੰ ਵੀ ਜਾਣਦਾ ਜਿਨ੍ਹਾਂ ਨੇ ਇਹ ਵੀ ਗੱਲ ਕਹੀ ਸੀ ਕਿ ਮੁਹੱਲਾ ਕਲੀਨਿਕ ਠੀਕ ਨੇ। ਅੱਜ ਉਹਨਾਂ ਕੋਲ ਸਾਹਮਣੇ ਖੜਾ ਕਰਕੇ ਪੁੱਛੋ।
ਅੱਜ ਕੋਈ ਜਵਾਬ ਨਹੀਂ ਹੋਣਾ।
ਪੁੱਛੋ, ਅੱਜ ਪੁੱਛਣਾ ਚਾਹੀਦਾ। ਵੈਸੇ ਮੈਂ ਤੁਹਾਡੇ ਮੀਡੀਆ ਦੇ ਥਰੂ ਪੁੱਛੂੰਗਾ, ਪੁੱਛ ਰਿਹਾ ਮੈਂਨੇ ਬਲਕਿ ਕਿ ਇਹ ਹੈਲਥ ਸੈਕਟਰੀ ਵੀ ਜਵਾਬ ਦੇਣ, ਇਹ ਡਾਇਰੈਕਟਰ ਵੀ ਸਾਰੇ ਜਵਾਬ ਦੇਣ, ਉਹ ਯੂਨੀਅਨ ਦੇ ਲੀਡਰ ਵੀ ਜਵਾਬ ਦੇਣ, ਸਾਡੀ ਆਪਣੀ ਯੂਨੀਅਨ ਦੇ ਲੀਡਰ ਵੀ, ਤੇ ਉਹ ਜਿਹੜੇ ਆਪਣੇ ਸੋਸ਼ਲ ਵਰਕਰ ਬੰਦੇ ਸੀਗੇ, ਕਹਿੰਦੇ ਸੀ ਮੁਹੱਲਾ ਕਲੀਨਿਕ ਬਹੁਤ ਵਧੀਆ ਹੈਗਾ, ਉਹ ਵੀ ਇਸ ਗੱਲ ਦਾ ਜਵਾਬ ਦੇਣ ਅੱਜ, ਜਦੋਂ ਕਿ ਉੱਥੇ ਪੋਚਾ ਫਿਰ ਚੁੱਕਿਆ ਔਰ ਉਹ ਪੋਚਾ ਫਿਰ ਕੇ ਉਹਦੇ ਉੱਤੇ ਲਿਖ ਲਿਖ ਦਿੱਤਾ ਗਿਆ ਹੈ ਆਯੁਸ਼ਮਾਨ ਆਰੋਗਿਆ ਮੰਦਰ।
ਹੂੰ ਹੂੰ ਜੀ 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 ਹੂੰ ਜੀ ਜੀ
ਤੇ ਜਿਹੜੇ ਆਯੁਸ਼ਮਾਨ ਆਰੋਗਿਆ ਮੰਦਰ ਦੇ ਅੰਡਰ ਜਿਹੜੀ ਸਕੀਮ ਸੈਂਟਰ ਗਵਰਨਮੈਂਟ ਦੀ ਚੱਲਦੀ ਹੈ, ਉਹਦਾ ਕੁਝ ਥੀਮ ਹੀ ਹੋਰ ਹੈ।
ਜੀ ਜੀ
ਉਹਨਾਂ ਨੂੰ ਅਸੀਂ ਹੈਲਥ ਐਂਡ ਵੈਲਨੈਸ ਸੈਂਟਰਸ ਪਹਿਲਾਂ ਕਹਿੰਦੇ ਸੀ।
ਡਾਕਟਰ ਸਾਹਿਬ, ਜਿਹੜਾ ਇਹ ਆਯੁਸ਼ਮਾਨ ਆਰੋਗਿਆ ਮੰਦਰ ਜਾਂ ਕੇਂਦਰ ਲਿਖ ਦਿੱਤਾ ਗਿਆ, ਇਹ ਪੋਚੇ ਤੱਕ ਹੀ ਸੀਮਤ ਰਹੂਗਾ ਜਾਂ ਇਹਦੇ 'ਚ ਵੀ ਕੰਮ ਹੋਊਗਾ, ਜਾਂ ਮੁਹੱਲਾ ਕਲੀਨਿਕ ਵਾਂਗ ਇੱਥੇ ਵੀ ਪਹਾੜੇ ਦੇ ਡਾਕਟਰ ਹੀ ਰੱਖੇ ਜਾਣਗੇ?
ਹਾਂ, ਉਹ ਇੱਕ ਤੁਹਾਡਾ ਵਧੀਆ ਸਵਾਲ ਹੈ, ਲੇਕਿਨ ਉਹ ਫਿਰ ਸਾਰੇ ਸੈਟਅਪ ਨੂੰ ਸਮਝਣ ਦੀ ਜ਼ਰੂਰਤ ਹੈ। ਉਹਦੇ 'ਚ ਹੁਣ ਕੀ ਕਨਫਿਊਜ਼ਨ ਹੈ ਸਭ ਤੋਂ ਵੱਡੀ? ਉਹ ਕਨਫਿਊਜ਼ਨ ਇਹ ਹੈਗੀ ਹੈ ਕਿ ਉਹ ਜਿਹੜੇ ਆਰੋਗਿਆ ਮੰਦਰ ਦੀਆਂ ਇਹ ਗੱਲਾਂ ਕਰਦੇ ਸੀਗੇ ਸੈਂਟਰ ਗਵਰਨਮੈਂਟ, ਅਸਲ 'ਚ ਉਹਨਾਂ ਨੂੰ ਹੈਲਥ ਐਂਡ ਵੈਲਨੈਸ ਸੈਂਟਰਸ ਕਹਿੰਦੇ ਸੀ। ਉਹਦੇ ਵਿੱਚ ਇੱਕ ਸਟਾਫ ਨਰਸ ਜਾਂ ਉਹ ਜਿਹੜੀ ਸਟਾਫ ਨਰਸ ਦਾ ਡਿਪਲੋਮਾ ਹੁੰਦਾ ਉਹਨਾਂ ਕੀਤਾ ਹੋਵੇ, ਜਾਂ ਉਹ ਬੀਐਸਸੀ ਨਰਸਿੰਗ ਹੋ ਸਕਦੀ ਸੀ। ਪਿੱਛੇ ਜੇ ਹੁਣ ਇਹਨਾਂ ਨੇ ਉਹਦੇ 'ਚ ਭਰਤੀ ਕਰ ਲਏ ਸੀਗੇ, ਕੁਝ ਆਯੁਰਵੈਦਿਕ ਡਾਕਟਰਸ ਵੀ ਭਰਤੀ ਕਰ ਲਏ ਸੀ। ਹੁਣ ਇਹਨਾਂ ਨੇ ਕੀ ਕਰਨਾ ਹੈ ਕਿ ਪਹਿਲਾਂ ਤਾਂ ਉਹ ਜਿਹੜੇ ਹੈਲਥ ਐਂਡ ਵੈਲਨੈਸ ਸੈਂਟਰ ਸੀਗੇ, ਜਿਹੜੀ ਪਹਿਲੀ ਸਰਕਾਰ ਸੀ, ਉਹ ਸਟਾਰਟ ਹੋਈ ਸੀ 2018 'ਚ। ਸਾਲ ਡੇਢ ਸਾਲ ਤਾਂ ਜਿਹੜੀ ਉਸ ਟਾਈਮ ਦੀ ਸਰਕਾਰ ਸੀ, ਉਹਨੂੰ ਰੰਗ ਨਹੀਂ ਉਹਦਾ ਪਸੰਦ ਆਇਆ ਜਿਹੜਾ ਸੈਂਟਰ ਗਵਰਨਮੈਂਟ।
ਅੱਛਾ, ਰੰਗ ਦਾ ਵੀ ਰੌਲਾ ਪੈ ਗਿਆ।
ਰੰਗ ਦਾ ਰੌਲਾ ਪਿਆ। ਅੱਛਾ, ਉਹ ਸਾਲ ਤਾਂ ਉਹਦੇ 'ਚ ਲੰਘ ਗਿਆ। ਫਿਰ ਇਹਨਾਂ ਨੇ ਅਫਰੇ ਦਫਰੇ ਦੇ ਵਿੱਚ 2019 ਦੇ ਵਿੱਚ ਇੱਕ ਵਾਰੀ ਉਹਨਾਂ ਨੂੰ ਸਟਾਰਟ ਕਰ ਲਿਆ। ਉਹ ਸਟਾਰਟ ਕਰਕੇ, ਸਟਾਰਟ ਕਿੱਥੇ ਕੀਤਾ? ਜਿੱਥੇ ਪਹਿਲਾਂ ਹੀ ਸਬ ਸੈਂਟਰ ਬਣੇ ਹੋਏ ਸੀ, ਜਿਹਦੇ 'ਚ ਸਾਡਾ ਪਹਿਲਾਂ ਹੀ ਜਿਹੜਾ ਪ੍ਰੀਵੈਂਟਿਵ ਤੇ ਪ੍ਰੋਮੋਟਿਵ ਸਟਾਫ ਸੀਗਾ।
ਜੀ ਜੀ ਜੀ
ਇਹ ਜਿਹੜੇ health and wellness centre ਸੀ, ਆਰੋਗਿਆ ਸੈਂਟਰ ਦੀ ਆਪਾਂ ਗੱਲ ਕਰਦੇ ਸੀ, ਇਹਨਾਂ ਦਾ ਮੇਨ ਪਰਪਸ ਸੀਗਾ ਜਿਹੜੀਆਂ ਚਾਰ ਵੱਡੀਆਂ ਬਿਮਾਰੀਆਂ ਹੁੰਦੀਆਂ ਨੇ, 35 ਸਾਲ ਤੋਂ ਉਮਰ ਤੋਂ ਉੱਪਰ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ, ਸ਼ੂਗਰ ਔਰ ਮੈਂਟਲ ਹੈਲਥ ਤੇ ਕੈਂਸਰ, ਮੇਨ ਮੇਨ ਇਹ ਚਾਰ ਚੀਜ਼ਾਂ ਸੀਗੀਆਂ, ਹੋਰ ਵੀ ਨਾਲ ਅਟੈਚਡ, ਕਿ 35 ਸਾਲ ਦੇ ਉੱਪਰ ਤੋਂ ਹਰ ਬੰਦੇ ਦਾ ਜਿਹੜਾ ਹੈਗਾ ਉਹ ਚੈੱਕਅਪ ਕਰੋ। ਤੇ ਉਹ ਉਹਦੇ ਵਿੱਚ ਸੈਂਟਰ ਦੇ ਵਿੱਚ ਇਹ ਸਿਸਟਮ ਸਾਰਾ ਬਣਿਆ ਹੋਇਆ ਸੀ ਤੇ ਫਿਰ ਉਸ ਨੂੰ ਦਵਾਈ ਵੀ ਦਿਓ। ਪੰਜਾਬ ਸਰਕਾਰ ਜਿਹੜੀ ਪਹਿਲੀ, ਪਹਿਲਾਂ ਉਹਨੂੰ ਰੰਗ ਪਸੰਦ ਨਹੀਂ ਆਇਆ, ਬਾਅਦ ਚ ਫਿਰ ਉਹਨੂੰ ਜਿਹੜਾ ਹੈਗਾ ਉਹਦੇ ਕੋਲ ਲੱਭਿਆ ਕੁਛ ਨਹੀਂ, ਤੇ ਉਹ ਜਿਹੜੇ ਸੈਂਟਰ ਸਾਡੇ ਪਹਿਲਾਂ ਬਣੇ ਸੀ, ਸਬ ਸੈਂਟਰ ਕਹਿੰਦੇ ਹਾਂ ਅਸੀਂ ਉਹਨਾਂ ਨੂੰ, ਜਿਹਦੇ 'ਚ ਆਪਾਂ ਟੀਕੇ ਵਗੈਰਾ ਲੱਗਦੇ ਸੀ, ਮਾਵਾਂ ਦਾ ਚੈੱਕ, ਉਹਦੇ 'ਚ ਵਾੜ ਦਿੱਤੇ।
ਅੱਛਾ, ਹੋਰ ਹੋਰ ਪਾਸੇ ਤੋਰਤਾ ਉਹਨਾਂ ਨੂੰ।
ਉਹ ਜਿਹਨੂੰ ਹੁਣ ਆਰੋਗਿਆ ਸੈਂਟਰਸ ਲਿਖਦੇ ਫਿਰਦੇ ਆ, ਇਹ ਉਹਨੂੰ ਉਧਰਲੇ ਪਾਸੇ ਨੂੰ ਤੋਰਤਾ ਸੀ। ਉਹਦੇ 'ਚ ਫਿਰ ਕੀ ਸੀਗਾ ਕਿ ਜਿਹੜਾ ਪਹਿਲਾ ਸਟਾਫ ਬਣਿਆ ਹੋਇਆ ਸੀ ਤੇ ਜਿਹੜਾ ਇਹਨਾਂ ਨੇ ਸਟਾਫ, ਉਹ ਦੋਵੇਂ ਆਪਸ ਵਿੱਚ ਲੜੀ ਜਾਂਦੇ ਸੀ।
ਉਹ ਲੜਨਾ ਹੀ ਹੈ ਕਿਉਂਕਿ ਕਿਸੇ ਦੇ ਕੰਮ 'ਚ ਇੰਟਰਫੇਅਰ ਕਰਨਾ ਤਾਂ ਗਲਤ ਗੱਲ ਆ।
ਉਹਨਾਂ ਤੀਜਾ ਵਿੱਚ ਫਿਰ ਵੜਤਾ। ਸੋ ਇਸ ਕਰਕੇ ਇਹਦੀ ਜਿਹੜੀ ਪਲੈਨਿੰਗ ਹੈਗੀ ਹੈ, ਇਹਦੇ 'ਚ ਬਹੁਤ ਵੱਡੀ ਕਮੀ ਹੈ ਔਰ ਸੈਂਟਰ ਗਵਰਨਮੈਂਟ ਦੇ ਪੈਸੇ ਪਹਿਲਾਂ ਵੀ ਮਿਸਯੂਜ਼ ਹੁੰਦੇ ਰਹੇ ਨੇ, ਲੇਕਿਨ ਇਹ ਵਾਲੀ ਜਿਹੜੀ ਸਰਕਾਰ ਹੈ, ਇਹਨੇ ਸਿਰਫ ਪੈਸੇ ਹੀ ਮਿਸਯੂਜ਼ ਨਹੀਂ ਨਾ ਕੀਤੇ, ਇਹਨੇ ਜਿਹੜੇ ਸਾਰਾ ਸੈਟਅਪ ਹੀ ਡਿਸਟਰਬ ਕਰਤਾ।
ਹਾਂ, ਕਰਤਾ ਬਿਲਕੁਲ।
ਇਹ ਤਾਂ ਮੇਰੇ ਖਿਆਲ ਹੁਣ ਆਮ ਜਿਹਾ ਬੰਦਾ ਉਹ ਵੀ ਗੱਲ ਨੂੰ ਸਮਝਦਾ ਕਿ ਤੁਸੀਂ ਪਹਿਲਾਂ ਕੋਈ ਵੀ ਜਾਏਗਾ ਹੁਣ ਡਿਸਪੈਂਸਰੀਆਂ 'ਚ ਜਾਏਗਾ, ਜਿੱਥੇ ਤੱਕ ਮੈਨੂੰ ਪਤਾ ਲੱਗਿਆ ਕਿ ਅਜੇ ਤੱਕ ਇਹਨਾਂ ਨੇ ਸਾਰਿਆਂ ਦਾ ਨਹੀਂ ਕੀਤਾ, 870 ਦੇ ਕਰੀਬ ਇਹਨਾਂ ਨੇ ਬਣਾਏ ਆ, ਜਿਹਦੇ ਚੋਂ ਜਿਹੜੀਆਂ ਤਾਂ ਡਿਸਪੈਂਸਰੀ ਸੀਗੀਆਂ 500 ਸੀਗੇ ਸਾਡੇ ਮਿਨੀ ਪੀਐਚਸੀ ਜਾਂ ਪੀਐਚਸੀ ਕਹਿੰਦੇ ਸੀ ਉਹ, ਤੇ ਕੁਝ ਜਿਹੜੀਆਂ ਡਿਸਪੈਂਸਰੀਆਂ ਦੇ ਵਿੱਚ ਬਣਾਤੇ ਸੀ ਕਮਰਿਆਂ ਦੇ, ਉਹ ਕੁਝ ਸਬ ਸੈਂਟਰਸ ਬਣਾਏ ਸੀ ਉਹ, ਉਹਨਾਂ ਉੱਤੇ ਤਾਂ ਪੋਚਾ ਫੇਰ ਲਿਆ। ਅਜੇ ਪੋਚਾ ਫੇਰਨਾ ਇਹਨਾਂ ਦਾ ਰਹਿੰਦਾ ਹੈ ਜਿੱਥੇ ਇਹ ਜਿਹੜੇ ਸੀਗੇ ਨਾ ਆਪਣੇ ਸੁਵਿਧਾ ਸੈਂਟਰ, ਉਹਨਾਂ ਤੇ ਨਹੀਂ ਸੀ ਪੋਚਾ ਫਿਰਿਆ ਅਜੇ ਤੱਕ।
ਹਾਂਜੀ ਹਾਂਜੀ
ਉਹ ਕਿਉਂਕਿ ਉਹ ਕਿਸੇ ਹੋਰ ਡਿਪਾਰਟਮੈਂਟ ਦਾ ਹੁੰਦਾ ਸੀ ਵੈਸੇ ਤਾਂ ਪਹਿਲਾਂ ਇਹਨਾਂ ਨੇ ਚਲੋ ਟ੍ਰਾਂਸਫਰ, ਉਹ ਲੰਬੀ ਸਟੋਰੀ ਹੈ, ਲੇਕਿਨ ਉੱਥੇ ਸ਼ਾਇਦ ਮੇਰੇ ਖਿਆਲ ਅਜੇ ਤੱਕ ਪੋਚਾ ਨਹੀਂ ਫਿਰਿਆ, ਪਰ ਉੱਥੇ ਵੀ ਫੇਰਨਗੇ ਹੁਣ। ਸੋ ਇਸ ਦਾ ਮਤਲਬ ਇਹ ਹੈਗਾ ਕਿ ਤੁਸੀਂ ਸਿਰਫ ਇਕੱਲਾ ਪੈਸੇ ਦਾ ਨੁਕਸਾਨ ਨਹੀਂ ਕੀਤਾ, ਤੁਸੀਂ ਥੱਲੇ ਵਾਲਾ ਸੈਟਅਪ ਬਣਿਆ ਹੋਇਆ ਉਹਦਾ ਸਾਰਾ ਨੁਕਸਾਨ ਕਰਤਾ। ਹੁਣ ਹੋਰ ਨੁਕਸਾਨ ਕੀ ਹੋਣਾ? ਦੇਖੋ, ਇਸ ਗੱਲ ਦਾ ਮੈਂ ਬਿਲਕੁਲ ਕਲੀਅਰ ਤੁਹਾਡੇ ਸਾਹਮਣੇ ਵੀ ਕਰ ਦਵਾਂ ਕਿ ਸੈਂਟਰ ਗਵਰਨਮੈਂਟ ਨੇ ਜਿਹੜੇ ਪੈਸੇ ਇਹਨਾਂ ਦੇ ਰੋਕੇ ਹੋਏ 31/8/2023 ਤੋਂ ਬਾਅਦ, ਕਿਉਂਕਿ ਉਹ ਤੋਂ ਪਹਿਲਾਂ ਪਹਿਲਾਂ ਜਿਹੜੇ ਇਹਨਾਂ ਨੇ ਪੈਸੇ, ਹਾਂ, ਪਿਛਲੇ ਸਾਲ ਤੇ ਇਹਨਾਂ ਨੂੰ ਕੁਝ ਵੀ ਨਹੀਂ ਦਿੱਤਾ, ਉਸ ਤੋਂ ਪਿਛਲੇ ਸਾਲ ਵੀ ਬਹੁਤ ਘੱਟ ਦਿੱਤੇ ਸੀ ਪੈਸੇ।
2 ਸਾਲ ਹੋ ਗਏ ਲਗਭਗ। ਜੀ ਜੀ
ਤੇ ਉਹ 1200-1300 ਦੇ ਕਰੀਬ ਹੈ, 1200-1300 ਕਰੋੜ ਦੇ ਕਰੀਬ ਹੈ ਜਿਹੜੇ ਪੈਸੇ ਨਹੀਂ ਦਿੱਤੇ, ਕਿਉਂਕਿ ਉਹ NHM ਚ ਆਣੇ ਸੀ, ਇਹ ਪੁੱਠੇ ਪਾਸੇ ਵਰਤਦੇ ਸੀ, ਉਹਨਾਂ ਨੇ ਬੰਦ ਕਰ ਲਏ।
ਜੀ ਜੀ ਜੀ
ਉਦੋਂ ਵੀ ਉਹ ਬੰਦ ਵੀ ਜਿਹੜਾ ਹੈਗਾ, ਮੇਰੇ ਵਰਗੇ ਬਹੁਤ ਘੱਟ ਹੋਰ ਸੀਗੇ, ਲੇਕਿਨ ਸਭ ਤੋਂ ਅੱਗੇ ਤੇ ਮੈਂ ਹੀ ਲੱਗਿਆ ਸੀਗਾ ਵੀ ਇਹ ਗਲਤ ਮਿਸਯੂਜ਼ ਕਰ ਰਹੇ ਨੇ।
ਹੂੰ ਹੂੰ
ਮੇਰਾ ਅਸਲ 'ਚ ਕਹਿਣ ਦਾ ਮਤਲਬ ਸੀਗਾ ਵੀ ਲੋਕਾਂ ਨੂੰ ਤੁਸੀਂ ਹੈਲਥ ਸਰਵਿਸਿਜ਼ ਦਿਓ, ਉਹਨਾਂ ਨੂੰ ਇੱਟਾਂ ਨਾ ਖਵਾਓ, ਜਿਹੜੇ ਪਹਿਲਾਂ ਵਾਲੇ ਵੀ ਖਵਾਉਂਦੇ ਰਹੇ ਆ। ਵੈਸੇ ਪਹਿਲਾਂ ਵਾਲੇ ਵੀ ਘੱਟ ਨਹੀਂ ਸੀ, ਉਹ ਵੀ ਬਥੇਰਾ ਕੁਝ ਕਰਦੇ, ਪਰ ਕਿਉਂਕਿ ਹੁਣ ਪ੍ਰੈਜ਼ੈਂਟ ਗਵਰਨਮੈਂਟ ਹੈ, ਹਾਂ ਨਹੀਂ, ਨਾਲੇ ਹਮੇਸ਼ਾ ਹੀ ਇਹ ਹੁੰਦਾ ਕਿ ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਡਿਸਕਸ਼ਨ ਤਾਂ ਉਹਦੀ ਹੁੰਦੀ ਹੁੰਦੀ ਹੈ, ਜਿਹੜਾ ਹੁਣ ਬੀਤ ਗਿਆ ਮੁੜ ਮੁੜ ਕੇ ਜਿਹੜੇ ਹੈਗੇ ਨਾ ਉਹ ਮੁੱਦੇ, ਜਿਵੇਂ ਕਹਿੰਦਾ ਵੀ ਗੱਡੇ ਮੁਰਦੇ ਜਿਹੜੇ ਵਾਰ-ਵਾਰ ਕੱਢਣ ਦਾ ਕੋਈ ਬਹੁਤਾ ਲੰਮਾ ਚੌੜਾ ਫਾਇਦਾ ਨਹੀਂ ਹੁੰਦਾ।
ਜੀ ਜੀ ਥੋੜਾ ਬਹੁਤੇ ਫਰਕ ਸੀਗਾ। ਨਹੀਂ ਕਰਨੇ ਨੇ। ਜੀ ਜੀ ਜੀ
ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਹੈਗੀ ਹੈ, ਕਿਉਂਕਿ ਜੇ ਸੁਧਾਰ ਅੱਜ ਵੀ ਸੁਧਾਰ ਕਰਨਾ ਤੇ ਫਿਰ ਇਹ ਹੁਣ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਨੇ ਨਹੀਂ ਨਾ ਕਰਨਾ, ਹੁਣ ਤਾਂ ਆਮ ਆਦਮੀ ਪਾਰਟੀ ਨੂੰ ਕਰਨਾ ਪਊਗਾ।
ਕਰਨਾ ਪੈਣਾ, ਕਰਨਾ।
ਤੋ ਇਸ ਕਰਕੇ ਜੇ ਇਹ ਅੱਜ ਗਲਤ ਕਰ ਰਹੇ ਨੇ ਤੇ ਪਹਿਲਾਂ ਤਾਂ ਫਿਰ ਆਪਾਂ ਇਹਨਾਂ ਦੀ ਗੱਲ ਕਰਾਂਗੇ। ਕਈ ਲੋਕ ਕਹਿੰਦੇ ਆ ਵੀ ਉਹਨਾਂ ਦੀ ਵੀ ਨਹੀਂ ਕਰਦੇ। ਮੈਂ ਇੱਕੋ ਵਰਡ 'ਚ ਕਰਤਾ ਵੀ ਘੱਟ ਉਹ ਵੀ ਹੈ ਨਹੀਂ ਸੀਗੇ ਉਹ, ਪਰ ਉਹ ਲੰਬੀ ਸਟੋਰੀ ਹੈ ਦੂਸਰੀ।
ਹੂੰ
ਹੁਣ ਉਹਦੇ 'ਚ ਆਪਣਾ ਬੇਅੰਤ ਸਿੰਘ ਜੀ, ਇੱਕ ਹੋਰ ਜਿਹੜੀ ਗੱਲ ਹੋਈ ਹੈ, ਉਹ ਇਸ਼ੂ ਇਹ ਹੈਗਾ ਕਿ ਜਿਹੜੀ ਸੈਂਟਰ ਗਵਰਨਮੈਂਟ ਹੈ ਉਹਨਾਂ ਨੇ ਪੈਸੇ ਇਸ ਕਰਕੇ ਰੋਕੇ ਸੀ ਕਿ ਇਹਨਾਂ ਨੇ ਨਾਮ ਗਲਤ ਰੱਖਿਆ ਕਿ ਸਕੀਮ ਕਰਕੇ ਰੋਕ ਲਏ ਸੀ।
ਹੂੰ ਹੂੰ
ਅਸਲ ਪੈਸੇ ਤਾਂ ਰੋਕੇ ਸੀ ਸਕੀਮ ਕਰਕੇ,
ਹੂੰ ਤੇ ਉਹ ਸਕੀਮ ਹੁਣ ਵੀ ਨਹੀਂ ਬਦਲੀ।
ਠੀਕ ਹੈ, ਉਹ ਸਕੀਮ ਅਜੇ ਹੁਣ ਵੀ ਨਹੀਂ ਬਦਲੀ। ਤੇ ਇਹਦਾ ਮਤਲਬ ਫਿਰ ਪੋਚਾ ਪੋਚੀ ਇਹ ਦੋਵੇਂ ਜਣੇ ਸੈਂਟਰ ਗਵਰਨਮੈਂਟ
ਆ ਕੂਚੀ ਫੇਰ ਦਿੱਤੀ ਗਈ ਤੇ ਉਹ ਫਿਰ ਕੰਮ ਉੱਥੇ ਦਾ ਉੱਥੇ ਹੀ ਹੈ।
ਤੇ ਫਿਰ ਫਾਇਦਾ ਕੀ ਹੋਇਆ?
ਹੂੰ
ਮੈਂ ਤੁਹਾਡੇ ਮੀਡੀਆ ਦੇ ਥਰੂ ਸੈਂਟਰ ਗਵਰਨਮੈਂਟ ਨੂੰ ਇਹ ਗੱਲ ਕਹਿਣਾ ਚਾਹਾਂਗਾ ਕਿ ਜਿਹੜਾ ਸਿਸਟਮ ਦੇ ਵਿੱਚ ਪਾਲਿਸੀ ਨਹੀਂ ਹੈਗੀ, ਉਸ ਪਾਲਿਸੀ ਤੇ ਜੇ ਪੈਸੇ ਖਰਚ ਕੀਤੇ ਹੋਏ ਹੈ ਤਾਂ ਇਹਨਾਂ ਕੋਲ ਪੈਸੇ ਰਿਕਵਰ ਕਰਨੇ ਚਾਹੀਦੇ, ਨਾ ਕਿ ਸਿਰਫ ਪੋਚਾ ਫੇਰ ਕੇ ਛੱਡ ਦੇਣੇ ਚਾਹੀਦੇ।
ਜੀ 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 ਬਿਲਕੁਲ ਜੀ। ਦਰਸ਼ਕੋ, ਮੁਹੱਲਾ ਕਲੀਨਿਕ ਆਮ ਆਦਮੀ ਕਲੀਨਿਕ ਬਣ ਗਏ। ਆਮ ਆਦਮੀ ਕਲੀਨਿਕ ਤੋਂ ਥੁੱਕ ਕੇ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਇਹਨਾਂ ਨੇ ਚੱਟਿਆ ਵਾ, ਫੋਟੋਆਂ ਤੇ ਲਾ ਲਈਆਂ, ਵਾਹ ਵਾਹ ਤੇ ਬੜੀ ਖੱਟ ਲਈ, ਕਰੋੜਾਂ ਰੁਪਈਆ ਜਿਹੜਾ ਸਿਹਤ ਫੰਡ ਆਇਆ ਸੀ ਉਹਨੂੰ ਬਰਬਾਦ ਕਰਕੇ ਰੱਖ ਦਿੱਤਾ ਭਗਵੰਤ ਮਾਨ ਦੀ ਸਰਕਾਰ ਨੇ ਤੇ ਇਹਨਾਂ ਦੇ ਹੈਲਥ ਮਿਨਿਸਟਰਾਂ ਨੇ ਆਪਣੀਆਂ ਜੇਬਾਂ 'ਚ ਪਾ ਲਿਆ ਜਾਂ ਬਿਲਡਿੰਗਾਂ ਤੇ ਲਾ ਦਿੱਤਾ। ਔਰ ਅੱਜ ਇੱਕ ਹੋਰ ਨਵਾਂ ਇਸ਼ੂ ਜਿਹੜਾ ਕ੍ਰੀਏਟ ਹੋ ਗਿਆ ਵੀ ਪਹਿਲਾਂ ਮੁਹੱਲਾ ਕਲੀਨਿਕ ਤੋਂ ਆਮ ਆਦਮੀ ਕਲੀਨਿਕ ਤੇ ਆਮ ਆਦਮੀ ਕਲੀਨਿਕ ਤੋਂ ਅੱਜ ਆਯੁਸ਼ਮਾਨ ਜਿਹੜਾ ਹੈਗਾ ਵਾ ਸਿਹਤ ਕੇਂਦਰ ਬਣਾ ਦਿੱਤੇ ਗਏ ਆ, ਆਰੋਗਿਆ ਸੈਂਟਰ ਬਣਾ ਦਿੱਤੇ ਗਏ ਆ।
ਆਰੋਗਿਆ ਸੈਂਟਰ।
ਕੰਮ ਉਹੀ ਹੈ, ਕੰਮ ਨਹੀਂ ਬਦਲਿਆ, ਸਿਰਫ ਬਿਲਡਿੰਗ ਦਾ ਰੰਗ ਬਦਲ ਦਿੱਤਾ ਜਾਏਗਾ, ਬਿਲਡਿੰਗ ਤੇ ਨਾਮ ਚੇਂਜ ਕਰ ਦਿੱਤਾ ਜਾਏਗਾ, ਅੰਦਰ ਉਹੀ ਕੁਝ ਚੱਲੇਗਾ। ਨਾ ਉੱਥੇ ਤੇ ਡਾਕਟਰ ਜਿਹੜਾ ਜਿਸ ਬਿਮਾਰੀ ਦੇ ਨਾਲ ਸੰਬੰਧਿਤ ਉੱਥੇ ਡਾਕਟਰ ਤੁਹਾਨੂੰ ਮਿਲਣਾ ਵਾ।
ਉੱਥੇ ਉਹੀ ਖਾਨਾ ਪੂਰਤੀ, ਜਿਵੇਂ ਕਿ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਵੀ ਆਮ ਆਦਮੀ ਕਲੀਨਿਕ ਦੇ ਜਿਹੜੇ ਪਹਾੜੇ ਡਾਕਟਰ ਰੱਖੇ ਹੋਏ ਸਨ, ਉਹ ਖਾਨਾ ਫਿਲ ਕਰਦੇ ਸਨ, ਕਿਉਂਕਿ ਉਹਨਾਂ ਨੂੰ ਹਰ ਮਰੀਜ਼ ਵੇਖਣ ਦਾ ਪੈਸਾ ਮਿਲਦਾ ਸੀ ਤੇ ਸੁਭਾਵਿਕ ਹੈ ਵੀ ਇੱਕ ਮਰੀਜ਼ ਦੇ 50 ਰੁਪਏ ਮਿਲਦੇ ਆ ਤੇ ਉਹਨਾਂ ਨੇ ਰੋਜ਼ ਦੇ 20-25 ਮਰੀਜ਼ ਪਾ ਕੇ ਆਪਣੀ ਦਿਹਾੜੀ ਤੇ ਪੂਰੀ ਕਰ ਲੈਣੀ ਹੈ ਨਾ।
ਸੈਂਕੜਿਆਂ ਦੇ ਹਿਸਾਬ ਨਾਲ ਪਾਏ।
ਸੈਂਕੜਿਆਂ ਦੇ ਹਿਸਾਬ ਨਾਲ ਪਾਏ, ਤੇ ਜੇ ਇੱਕ ਮਰੀਜ਼ ਆਵੇ ਚਾਹੇ ਨਾ ਆਵੇ, ਪਰ ਉਹਨਾਂ ਨੇ 50 ਰੁਪਏ ਹਿਸਾਬ ਨਾਲ ਮਰੀਜ਼ ਜਿੰਨੇ ਪਾਣਗੇ ਓਨੇ ਉਹਨਾਂ ਨੂੰ ਮਿਲ ਜਾਣੇ ਆ। ਤੇ ਇਸ ਕਰਕੇ ਹੁਣ ਫਿਰ ਇਸੇ ਤਰ੍ਹਾਂ ਦੀ ਖਾਨਾ ਪੂਰਤੀ ਹੋਵੇਗੀ ਸਿਹਤ ਸਹੂਲਤ ਦੀ, ਤੇ ਰੱਬ ਰਾਖਾ ਵਾ। ਇੱਥੇ ਕਿਹਾ ਜਾਂਦਾ ਵੀ ਸਿਹਤ ਦੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਆਹ ਸਹੂਲਤਾਂ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿ ਰਹੀ ਸੀ ਵੀ ਸਿਹਤ ਤੇ ਜਿਹੜੀ ਸਾਡੇ ਵਾਸਤੇ ਪੜ੍ਹਾਈ ਮਸਟ ਆ, ਇਹ ਦੋਨੋਂ ਤੋਂ ਫੇਲ ਹੁੰਦੀ ਨਜ਼ਰ ਆਈ ਹੈ। ਡਾਕਟਰ ਸਾਹਿਬ, ਫਿਰ ਹੱਲ ਕੀ ਹੋਏਗਾ? ਕਿਉਂਕਿ ਸਰਕਾਰਾਂ ਭੱਜ ਗਈਆਂ, ਆਮ ਲੋਕਾਂ ਨੂੰ ਬਹੁਤ ਘੱਟ ਅਵੇਅਰ ਆ, ਉਹ ਵਿਚਾਰੇ ਬੋਲਦੇ ਆ ਤੇ ਬੋਲਣ ਵੀ ਕਿੱਥੋਂ, ਕਿਉਂਕਿ ਉਹ ਤੇ ਆਪਣੇ ਉਹਨਾਂ ਨੂੰ ਕਮਾਈ ਦੇ ਲਾਲੇ ਪਏ ਹੋਏ ਆ। ਇਹਨਾਂ ਨੇ ਹਾਲਾਤ ਬੜੇ ਮਾੜੇ ਮਾੜੇ ਕਰਤੇ ਆ ਪੰਜਾਬ ਦੇ। ਤੇ ਆਖਰਕਾਰ ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਗੱਲ ਕਹੀ ਸੀ ਵੀ ਪਹਿਲਾਂ ਤੇ ਥੋੜ੍ਹਾ ਥੋੜ੍ਹਾ ਧੱਕਦੇ ਸੀ ਤੇ ਇਹਨਾਂ ਨੇ ਧੱਕਾ ਦੇ ਦਿੱਤਾ ਵੱਡੇ ਪੱਧਰ ਤੇ। ਹੁਣ ਇੱਕ ਦਾ ਵੀ ਬੰਦਾ ਹੈ ਕਿ ਵੀ ਦਰਿਆ ਆ ਸਾਹਮਣੇ ਤੇ ਹੁਣ ਦਰਿਆ ਦੇ ਵਿੱਚ ਛਾਲ ਮਾਰਨੀ ਪੈਣੀ ਹੈ। ਹੁਣ ਹਾਲਾਤ ਇਹ ਬਣੇ ਪਏ ਆ, ਹੁਣ ਬੰਦਾ ਪੰਜਾਬ ਜਾਏਗਾ ਕਿੱਥੇ? ਤੇ ਇਹ ਜਿਹੜੀ ਸਰਕਾਰਾਂ ਨੇ ਹੁਣ ਇਸ ਟਾਈਮ ਹਾਲਾਤ ਕਰ ਦਿੱਤੇ ਆ, ਜਿਹੜੇ ਪਹਿਲੇ ਹੌਲੀ ਹੌਲੀ ਲੈ ਕੇ ਜਾਂਦੇ ਸੀ ਗਿਰਾਵਟ ਵਾਲੇ ਪਾਸੇ, ਇਹਨਾਂ ਨੇ 20-25 ਸਾਲ, 50 ਸਾਲ ਪਿੱਛੋਂ ਇੱਕਦਮ ਫਿਰ ਧੱਕ ਦਿੱਤਾ ਹੋਰ।
ਉਹਦੇ 'ਚ ਬੇਅੰਤ ਜੀ, ਸਿੰਘ ਜੀ, ਤੁਹਾਡੀ ਨਾ ਗੱਲ ਜਿਹੜੀ ਹੈਗੀ ਹੈ ਉਹ ਇਕੱਲੀ ਸਿਹਤ ਤੱਕ ਸੀਮਤ ਨਹੀਂ ਹੈ। ਮੇਰੇ ਵੱਲੋਂ ਨਾ ਹੁਣ ਕਈ ਦਿਨਾਂ ਤੋਂ ਬਾਰ-ਬਾਰ ਇਹ ਗੱਲ ਲਿਖਿਆ ਜਾ ਰਿਹਾ ਹੈ ਕਿ ਸੈਂਟਰ ਸਰਕਾਰਾਂ ਹੋਣ ਜਾਂ ਪੰਜਾਬ ਸਰਕਾਰਾਂ, ਕੋਈ ਵੀ ਹੋਣ, ਕਿਸੇ ਵੀ ਪਾਰਟੀ ਦੀਆਂ ਰਹੀਆਂ ਨੇ, ਪੰਜਾਬ ਦੇ ਪ੍ਰਤੀ ਇਹ ਸੁਹਿਰਦ ਨਹੀਂ ਰਹੇ।
ਨਹੀਂ ਰਹੇ, ਬਿਲਕੁਲ।
ਔਰ ਪੰਜਾਬੀ ਖੁੱਲ੍ਹਦਿਲੇ ਬਹੁਤ ਨੇ, ਬਹਾਦਰ ਵੀ ਬਹੁਤ ਨੇ। ਲੇਕਿਨ ਅੱਜ ਮੈਂ ਫਿਰ ਇਹ ਵਰਡ ਯੂਜ਼ ਕਰੂੰਗਾ, ਕਿਉਂਕਿ ਮੈਨੂੰ ਕਈ ਦਿਨ ਹੋ ਗਏ ਇਹ ਵਰਡ ਯੂਜ਼ ਕਰਦਿਆਂ ਨੂੰ, ਜਦੋਂ ਦਾ ਇਹ ਕਿਸਾਨ ਪ੍ਰੋਟੈਸਟ ਚੱਲਿਆ, ਕਿ ਅੱਜ ਸਿਰ ਦੇਣ ਦੀ ਜ਼ਰੂਰਤ ਨਹੀਂ ਹੈ, ਅੱਜ ਸਿਰ ਵਰਤਣ ਦੀ ਜ਼ਰੂਰਤ।
ਵਰਤਣ ਦੀ ਲੋੜ ਹੈ, ਬਿਲਕੁਲ।
ਪਹਿਲਾ ਕਰਕਸ ਤੇ ਇਹ ਹੈ। ਦੂਸਰਾ ਕਰਕਸ ਜਿਹੜਾ ਤੁਸੀਂ ਇਹ ਗੱਲ ਕੀਤੀ ਹੈ ਵੀ ਇਹ ਕਿਵੇਂ ਮੁੱਕੇਗਾ, ਉਹ ਤਾਂ ਮੁੱਕੇਗਾ ਕਿ ਜਿੱਥੇ ਧਰਮ ਤੇ ਸਿਆਸਤ ਦੋਵੇਂ ਇਕੱਠੇ ਹੋ ਜਾਣਗੇ, ਉੱਥੇ ਦੇਖੋ, ਧਰਮ ਜਿਹੜਾ ਚੱਲਦਾ ਉਹ ਇੱਕ ਜੀਵਨ ਜਾਂਚ ਹੈ।
ਜੀ ਜੀ।
ਠੀਕ ਹੈ, ਉਹ ਹਰ ਇੱਕ ਬੰਦੇ ਨੂੰ ਆਪਣਾ ਆਪਣਾ ਹੱਕ ਹੈ, ਉਹ ਜੋ ਜਿੱਥੇ ਵੀ ਉਹ ਮੰਨਣਾ ਚਾਹੁੰਦਾ ਉਸ ਨੂੰ ਮੰਨੇ, ਜਿਸ ਢੰਗ ਨਾਲ ਮੰਨਣਾ ਚਾਹੁੰਦਾ ਹੈ। ਲੇਕਿਨ ਸਿਆਸਤ ਜਿਹੜੀ ਹੈਗੀ ਹੈ ਉਹ ਉਸ ਜੀਵਨ ਜਾਂਚ ਨੂੰ ਕੰਟਰੋਲ ਕਰਨ ਵਾਲੀ ਹੈ। ਤੇ ਫਿਰ ਇਹ ਦੋਵੇਂ ਇਕੱਠੀਆਂ ਕਿਵੇਂ ਹੋ ਸਕਦੀਆਂ? ਇਹ ਇੱਥੇ ਆ ਕੇ ਨਾ ਤੁਸੀਂ ਚਾਹੇ ਇੰਡੀਆ ਦਾ ਲੈ ਲਓ, ਪਰ ਚਲੋ ਆਪਾਂ ਇੰਡੀਆ ਦੀ ਗੱਲ ਨਾ ਕਰਕੇ ਆਪਾਂ ਪੰਜਾਬ ਦੀ ਹੀ ਗੱਲ ਕਰਦੇ ਹਾਂ। ਮੈਂ ਇਹ ਦੇਖ ਰਿਹਾ ਸੀਗਾ ਕਿ ਪੰਜਾਬ ਵਿੱਚ ਜ਼ਿਆਦਾ ਧਰਮ ਜਿਹੜਾ ਮੰਨਿਆ ਜਾਏਗਾ, ਉਹ ਤਾਂ ਸਿੱਖ ਧਰਮ ਹੀ ਮੰਨਿਆ ਜਾਏਗਾ।
ਜੀ ਜੀ।
ਠੀਕ ਹੈ, ਅੱਗੇ ਜਾਤ ਪਾਤ ਕਈ ਕਿਸਮ ਦਾ ਦੇ ਵਿੱਚ ਹੋਰ ਸਿਸਟਮ ਚੱਲਦਾ ਹੈ, ਲੇਕਿਨ ਜ਼ਿਆਦਾ ਤਾਂ ਸਿੱਖ ਧਰਮ ਹੀ ਮੰਨਿਆ ਜਾਏਗਾ।
ਹੂੰ ਹੂੰ
ਪਰ ਇਹ ਵੀ ਗੱਲ ਹੈਗੀ ਆ ਕਿ ਸਾਰਾ ਸਿੱਖ ਧਰਮ ਨਹੀਂ ਹੈਗਾ।
ਜੀ।
ਇਸ ਕਰਕੇ ਧਰਮ ਨੂੰ ਮੰਨਣ ਵਾਲੇ ਤੇ ਮਨਾਉਣ ਵਾਲੇ ਤੇ ਉਸ ਨੂੰ ਪ੍ਰਮੋਟ ਕਰਨ ਵਾਲੇ, ਉਸ ਨੂੰ ਸਿਖਾਉਣ ਵਾਲੇ, ਉਹ ਵੱਖਰੇ ਹੋਣੇ ਚਾਹੀਦੇ ਆ।
ਜੀ।
ਜਿਹੜੇ ਬੰਦੇ ਸਿਆਸਤ ਨਾਲ ਸੰਬੰਧਿਤ ਹੈਗੇ ਨੇ, ਜਿਨ੍ਹਾਂ ਨੇ ਉਹ ਸਾਰੀ ਜੀਵਨ ਜਾਂਚ ਨੂੰ ਕੰਟਰੋਲ ਕਰਨਾ ਹੈ, ਉਹਨਾਂ ਦੀ ਜੇ ਉਹਨਾਂ ਕੋਲ ਆਪਣੀ ਕੋਈ ਸਿੱਖਿਆ ਹੈਗੀ ਹੈ ਤਾਂ, ਜਿਵੇਂ ਮੈਂ ਇੱਕ ਟਾਈਟਲ ਰੋਜ਼ ਲਿਖਦਾ ਹੁੰਦਾ, ਜਰਾ ਸੋਚੋ, ਤੇ ਅੱਜ ਮੈਂਨੇ ਲਿਖਿਆ ਹੀ ਇਹ ਹੋਇਆ ਕਿ ਤੁਹਾਡੇ ਨਾਲ ਤਾਂ ਗੱਲ ਮੇਰੀ ਬਾਅਦ 'ਚ ਹੋਈ ਹੈ, ਅਚਾਨਕ ਮੈਂਨੇ ਲਿਖਿਆ ਕਿ ਨੇਤਾਵਾਂ ਨੂੰ ਆਪਣੀ ਡਿਊਟੀ ਦਾ ਪਤਾ ਹੈ, ਆਹੀ ਟਾਈਟਲ ਹੈ ਅੱਜ।
ਜੀ ਜੀ। ਜੀ ਜੀ।
ਤੇ ਉੱਥੇ ਅੱਗੇ ਆਉਂਦਾ ਕਿ ਇਹਨਾਂ ਨੂੰ ਆਪਣੀ ਡਿਊਟੀ ਦਾ ਨਹੀਂ ਪਤਾ। ਕਿਉਂਕਿ ਨੇਤਾ ਜਿਹੜੇ ਨੇ ਨਾ, ਉਹਨਾਂ ਦਾ ਮਤਲਬ ਇਹ ਹੈਗਾ, ਜਿਹੜੇ ਸਿਆਸੀ ਨੇਤਾ ਨੇ, ਕਿ ਤੁਸੀਂ ਲੋਕਾਂ ਦੇ ਕੋਲ ਜਾਣਾ, ਲੋਕਾਂ ਦੀਆਂ ਮੁਸ਼ਕਲਾਂ ਤੇ ਉਹਨਾਂ ਨੇ ਜੋ ਤਰੱਕੀ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਕੱਠਾ ਕਰਕੇ ਤੇ ਫਿਰ ਤੁਸੀਂ ਲੈ ਕੇ ਜਾਣਾ ਹੈ ਜਿਹੜੇ ਮਹਿਕਮੇ ਦੇ ਨਾਲ ਸੰਬੰਧਿਤ ਹੈਗੇ ਆ, ਜਿਹੜੇ ਉਹਨਾਂ ਦੇ ਮਾਹਰ ਨੇ।
ਜੀ ਜੀ। ਜੀ ਜੀ। ਜੀ ਜੀ।
ਤੇ ਉਹ ਜਦੋਂ ਤੁਹਾਨੂੰ ਉਹ ਉਹਨਾਂ ਦੇ ਨਾਲ ਸਲਾਹ ਕਰਕੇ ਵੀ ਕਿਹੜੀ ਚੀਜ਼, ਕਿਉਂਕਿ ਮੰਗ ਇੱਕ ਵੱਖਰੀ ਗੱਲ ਹੁੰਦੀ ਹੈ, ਉਹਨੂੰ ਪੂਰੀ ਕਰਨਾ ਇੱਕ ਵੱਖਰੀ ਗੱਲ ਹੁੰਦੀ ਹੈ।
ਹੂੰ
ਉਹ ਜਿਹੜੀ ਡਿਸਕਸ਼ਨ ਹੈਗੀ ਆ, ਉਹਨੂੰ ਸਾਰੀ ਨੂੰ ਇਕੱਠੀ ਕਰਕੇ ਉਹਦਾ ਜੋ ਵੀ ਰਿਜ਼ਲਟ ਨਿਕਲਦਾ, ਉਹ ਬਣਾ ਕੇ ਤੇ ਉਹਨੂੰ ਪਾਰਲੀਮੈਂਟ ਦੇ ਵਿੱਚ ਜਾਂ ਵਿਧਾਨ ਸਭਾ ਦੇ ਵਿੱਚ ਉਹਨੂੰ ਪਾਸ ਕਰਵਾ ਕੇ ਤੇ ਫਿਰ ਬਿਊਰੋਕਰੇਟਸ ਦੇ ਕੋਲੋਂ ਉਹਨੂੰ ਇੰਪਲੀਮੈਂਟ ਕਰਵਾਉਣਾ।
ਹੂੰ ਜੀ। ਵੀ ਪ੍ਰੋਸੈਸ ਹੈਗਾ ਹਰੇਕ ਚੀਜ਼ ਦਾ, ਉਹਨੂੰ ਸਹੀ ਵੇ ਨਾਲ ਕੀਤਾ ਜਾਏ ਤੇ ਕੀਤਾ ਨਹੀਂ ਜਾ ਰਿਹਾ।
ਇਹ ਕੀਤਾ ਨਹੀਂ ਨਾ ਜਾ ਰਿਹਾ। ਅੱਜ ਤਾਂ ਹੀ ਮੈਂ, ਵੈਸੇ ਤਾਂ ਮੈਂ ਪਹਿਲਾਂ ਇੱਕ ਤਿੰਨ ਜਾਂ ਚਾਰ ਬੰਦਿਆਂ ਦਾ ਨਾਮ ਲਿਆ ਕਿ ਚਾਰਾਂ ਦੇ ਅਗੇਂਸਟ ਕ੍ਰਿਮੀਨਲ ਕੇਸ ਹੋਣਾ ਚਾਹੀਦਾ ਹੈ।
ਜੀ ਜੀ।
ਉਹ ਮੈਂ ਚਾਰਾਂ ਦਾ ਇਸ ਕਰਕੇ ਲਿਆ ਕਿ ਮੁੱਖ ਮੰਤਰੀ ਹੋਵੇ, ਮੰਤਰੀ ਹੋਵੇ, ਸਿਹਤ ਸੈਕਟਰੀ ਹੋਣ, ਸਿਹਤ ਡਾਇਰੈਕਟਰ ਹੋਣ।
ਜੀ ਜੀ
ਕਾਰਨ ਉਹਦਾ ਇਹ ਹੈਗਾ ਕਿ ਜਿਵੇਂ ਹੁਣ ਡਾਇਰੈਕਟਰ ਹੈਗਾ ਜਾਂ ਜਿਹੜਾ ਉਹ ਡਾਇਰੈਕਟਰ ਜਿਹੜਾ ਹੈਗਾ ਉਹ ਮਾਹਰ ਹੈਗਾ ਸਿਹਤ ਦਾ,
ਜੀ ਜੀ। ਜੀ ਜੀ।
ਤੇ ਜਿਹੜੇ ਸੈਕਟਰੀ ਹੈਗੇ ਆ ਉਹ ਉਸ ਦੇ ਐਡਮਿਨਿਸਟ੍ਰੇਸ਼ਨ ਵਾਲੇ ਪਾਰਟੀ 'ਚ ਨੇ। ਇਹਨਾਂ ਦੋਨਾਂ ਬੰਦਿਆਂ ਨੇ ਕਿਉਂ ਨਹੀਂ ਨਾ ਕੀਤੀ ਸਰਕਾਰ ਨੂੰ ਵੀ ਇਹ ਪੋਸੀਬਲ ਨਹੀਂ ਹੈ ਵੀ ਜਿਹੜਾ ਸਾਨੂੰ ਬਾਅਦ ਚ ਥੁੱਕ ਕੇ, ਜਿਵੇਂ ਮੈਂ ਜੋ ਬਾਰ-ਬਾਰ ਕਹਿੰਦਾ, ਮੇਰੀਆਂ ਸੈਂਕੜਿਆਂ ਦੇ ਹਿਸਾਬ ਨਾਲ ਇਹ ਇੱਦਾਂ ਦੀਆਂ ਲਿਖਤਾਂ ਹੈਗੀਆਂ ਨੇ ਕਿ ਮੁਹੱਲਾ ਕਲੀਨਿਕ ਨਾਂ ਦੀ ਕੋਈ ਸਕੀਮ ਨਹੀਂ ਹੈ, ਇਹ ਕਦੇ ਵੀ ਕਾਮਯਾਬ ਨਹੀਂ ਹੋਣੀ, ਇਹਨੇ ਸਾਰੇ ਸਿਸਟਮ ਨੂੰ ਡਿਸਟਰਬ ਕਰ ਦੇਣਾ, ਜਿਹੜਾ ਕਿ ਅੱਜ ਕਰ ਦਿੱਤਾ, ਤੁਹਾਡੇ ਸਾਹਮਣੇ ਪਿਆ ਸਾਰਿਆਂ ਦੇ।
ਜੀ। ਕਰ ਦਿੱਤਾ, ਬਿਲਕੁਲ।
ਇਹ ਹੁਣ ਇਹ ਮੁੱਕਰ ਨਹੀਂ ਸਕਦੇ ਵੀ ਡਾਕਟਰ ਮਲਤਾਨੀ ਗਲਤ ਕਹਿੰਦਾ ਸੀਗਾ, ਨਾ ਹੀ ਮੀਡੀਆ ਮੁੱਕਰ ਸਕਦਾ ਤੇ ਨਾ ਹੀ ਲੋਕ ਮੁੱਕਰ ਸਕਦੇ ਆ।
ਹੂੰ ਬਿਲਕੁਲ। ਹੂੰ
ਜਿਹੜੇ ਮੈਨੂੰ ਕਹਿੰਦੇ ਸੀ ਨਹੀਂ ਜੀ ਡਾਕਟਰ ਸਾਹਿਬ ਉਹ ਤਾਂ ਹਸਪਤਾਲ ਹੀ ਹੈ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਇਹਨਾਂ ਨੂੰ ਚਲਾ ਕੇ ਦਿਖਾ ਦਿਓ।
ਹੂੰ
ਇਹ 4 ਮਹੀਨੇ 'ਚ ਵਿਗੜਿਆ, ਇਹ 4 ਸਾਲ 'ਚ ਵਿਗੜਿਆ, ਲੇਕਿਨ ਇਸ ਨੇ ਨੁਕਸਾਨ ਬਹੁਤ ਕਰ ਦੇਣਾ।
ਬਿਲਕੁਲ। ਜਿਹੜਾ ਹੁਣ ਵੀ ਆਪਣਾ ਇਹ ਲੋਕਾਂ ਨੂੰ ਕਹਿ ਰਿਹਾ ਵੀ ਆਯੁਸ਼ਮਾਨ ਜਿਹੜਾ ਵਾ ਸਿਹਤ ਕੇਂਦਰ ਬਣਾ ਦਿੱਤਾ ਗਿਆ, ਇਹ ਵੀ ਕਿਤੇ ਨਾ ਕਿਤੇ ਹੈ ਤੇ
ਇਹ ਵੀ ਇੱਕ ਬਹੁਤ ਵੱਡੀ ਇਹਦੇ ਵਿੱਚ ਗੈਪ ਹੈ ਬਹੁਤ ਥੱਲੇ, ਉਹ ਆਪਾਂ ਨੂੰ ਫਿਰ ਬਹੁਤ ਟਾਈਮ ਲੱਗੇਗਾ ਸਾਰਿਆਂ ਨੂੰ ਐਕਸਪਲੇਨ ਕਰਨ ਲੱਗਿਆ।
ਜੀ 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 ਮਾੜਾ ਬਰੀਫ ਚ ਦੱਸ ਦਿਓ ਇੱਕ ਮਿੰਟ ਲਈ ਕਿੱਦਾਂ ਵੀ ਵੀ ਇਹ ਜੋ ਕਲੀਨਿਕ ਵਿੱਚ ਕਰ ਰਹੇ ਸੀ ਆਮ ਆਦਮੀ ਕਲੀਨਿਕ 'ਚ, ਉਹੀ ਇਹਦੇ 'ਚ ਕਰ ਰਹੇ ਆ, ਫਰਕ ਕੁਝ ਨਹੀਂਗਾ।
ਨਹੀਂ। ਨਹੀਂ, ਇਹਨੇ ਉਹ ਤੇ ਇਹ ਦੋਵੇਂ ਰਲਦੇ ਨਹੀਂ, ਤਾਂ ਹੁਣ ਇਹਨਾਂ ਦੋਵਾਂ ਨੂੰ ਮਿਲਾਤਾ, ਫਿਰ ਸਾਰਿਆਂ ਉੱਤੇ ਉਹੀ ਲਿਖ ਦਿੱਤਾ, ਆਯੁਸ਼ਮਾਨ ਆਰੋਗਿਆ ਮੰਦਰ ਲਿਖ ਦਿੱਤਾ ਉੱਤੇ।
ਜੀ ਜੀ ਜੀ
ਤੇ ਉਹ ਮੰਦਰ ਵਾਲੀ ਚੀਜ਼ ਸਾਰੀ ਤਾਂ ਹੈ ਨਹੀਂ ਅੰਦਰ। ਪੰਜਾਬੀ ਚ ਕਹਿੰਦੇ ਚੋਰ ਤਾਂ ਉੱਥੇ ਬੈਠੇ ਫਿਰ। ਪਿੱਛੇ ਮਤਲਬ ਸਾਰੇ ਬਿਲਡਿੰਗ ਦੇ ਵਿੱਚੋਂ ਜਦੋਂ ਤੁਸੀਂ ਇੱਕ ਕਮਰੇ ਦੇ ਉੱਤੇ ਜੇ ਇਹ ਲਿਖ ਵੀ ਦਿੱਤਾ ਤੇ ਬਾਕੀ ਤਾਂ ਤੁਹਾਡਾ ਹਸਪਤਾਲ ਉਹੀ ਹੈ।
ਬਿਲਕੁਲ ਜੀ। ਸੋ ਦਰਸ਼ਕੋ, ਵੀਡੀਓ ਲੰਬੀ ਹੋ ਜਾਏਗੀ। ਭਗਵੰਤ ਮਾਨ ਸਾਹਿਬ, ਫਿਰ ਮੈਂ ਗੱਲ ਸ਼ੁਰੂ ਉੱਥੋਂ ਕਰਾਂ ਵੀ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਫੋਟੋਆਂ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਫੋਟੋਆਂ ਲਾਈਆਂ ਜਾ ਰਹੀਆਂ ਵਾ। ਬਾਦਲ ਦੀ ਫੋਟੋ 108 ਜਿਹੜੇ ਐਂਬੂਲੈਂਸ ਤੇ ਲੱਗੀ ਤੇ ਬੜੀ ਚੁਭੀ। ਇਹਨਾਂ ਨੇ ਵੱਡੀ ਵੀਡੀਓ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕੀਤੀ ਵੀ ਆਹ ਦੇਖੋ ਜੀ, ਇੱਥੇ ਆਮ ਪ੍ਰਾਪਰਟੀ ਹੈ, ਸਰਕਾਰ ਦੀ ਪ੍ਰਾਪਰਟੀ ਤੇ ਆਪਣੀ ਫੋਟੋ ਕਿਉਂ ਲਾਈ ਜਾ ਰਹੀ ਹੈ? ਪਰ ਹੁਣ ਆਪ ਸਰਕਾਰੀ ਪ੍ਰਾਪਰਟੀਆਂ ਤੇ ਆਪਣੀਆਂ ਫੋਟੋਆਂ ਲਾ ਕੇ, ਰਾਸ਼ਨ ਤੇ ਆਪਣੀਆਂ ਫੋਟੋਆਂ ਲਾ ਕੇ, ਹੋਰ ਜਿੰਨੀਆਂ ਸਕੀਮਾਂ ਤੇ ਆਪਣੀਆਂ ਫੋਟੋਆਂ ਲਾ ਕੇ ਵੰਡੀਆਂ ਜਾ ਰਹੀਆਂ ਵਾ। ਹੁਣ ਭਗਵੰਤ ਮਾਨ ਸਾਹਿਬ ਆਪ ਹੀ ਆਪਣੀ ਗੱਲਾਂ ਤੋਂ ਭੱਜਦੇ ਨਜ਼ਰ ਆਉਂਦੇ ਆ ਔਰ ਸਿਹਤ ਦਾ ਜਿਹੜਾ ਪੱਖ ਆ ਪੰਜਾਬ 'ਚ ਬਿਲਕੁਲ ਗਿਰਾਵਟ ਵਾਲੇ ਪਾਸੇ ਚਲਾ ਗਿਆ ਵਾ। ਜਿਹੜੇ ਇਹਦੇ ਨਾਲ ਹੈਲਥ ਮਿਨਿਸਟਰ ਸਨ, ਡਾਇਰੈਕਟਰ ਸਨ, ਹੋਮ ਸੈਕਟਰੀ ਸਨ, ਉਹ ਸਾਰੇ ਹੀ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਹੋਏ ਨੇ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹਨਾਂ ਤੇ ਕ੍ਰਿਮੀਨਲ ਕੇਸ ਹੋਣਾ ਚਾਹੀਦਾ, ਜਿਵੇਂ ਕਿ ਦਿੱਲੀ 'ਚ ਲਿਕਰ ਪਾਲਿਸੀ ਤੇ ਕ੍ਰਿਮੀਨਲ ਕੇਸ ਹੋਇਆ ਤੇ ਸਿਸੋਦੀਆ ਵਰਗਿਆਂ ਨੂੰ ਜੇਲ੍ਹ ਦੇ ਰਸਤੇ ਵਿਖਾਏ ਗਏ। ਆਪਣਾ ਕੇਜਰੀਵਾਲ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹ ਵੀ ਜੇਲ੍ਹ ਯਾਤਰਾ ਕਰਕੇ ਆਏ ਆ ਤੇ ਜਾਣ ਦੀ ਤਿਆਰੀ ਵਿੱਚ ਨੇ। ਸੋ ਭਗਵੰਤ ਮਾਨ ਸਾਹਿਬ ਵੀ ਇਹੀ ਲੀਹਾਂ ਤੇ ਤੁਰੇ ਹੋਏ ਆ। ਸਮਾਂ ਰਹਿੰਦਿਆਂ ਇਹਨਾਂ ਨੂੰ ਆਪਣੀ ਪਾਲਿਸੀਆਂ ਸੁਧਾਰ ਲੈਣੀਆਂ ਚਾਹੀਦੀਆਂ ਨੇ, ਨਹੀਂ ਤੇ ਆਮ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਆਮ ਆਦਮੀ ਕਲੀਨਿਕ ਦੇ ਨਾਂ ਤੇ ਲੁੱਟਿਆ ਗਿਆ, ਪੈਸਾ ਖਾਧਾ ਗਿਆ। ਹੁਣ ਆਯੁਸ਼ਮਾਨ ਦੇ ਨਾਂ ਤੇ ਇੱਕ ਪੈਸਾ ਖਾਧਾ ਜਾਏਗਾ, ਪਰ ਹੋਏਗਾ ਕੁਝ ਨਹੀਂ। ਸਰਕਾਰ ਜੋ ਸਿਹਤ ਦੀਆਂ ਸਹੂਲਤਾਂ ਦੇਣ ਦੀਆਂ ਗੱਲਾਂ ਕਰ ਰਹੇ ਆ, ਉਹ ਸਹੂਲਤਾਂ ਇੱਥੇ ਨਹੀਂ ਮਿਲਣੀਆਂ। ਧੰਨਵਾਦ ਡਾਕਟਰ ਸਾਹਿਬ ਦਾ, ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ।